ਹੱਬ ਜਾਈਦਾ ਇਸ ਲਈ ਬੱਸ ਦਾ ਸਫ਼ਰ ਪਤਾ ਕਿੰਨਾ ਹੈ? ਕਿਤੇ ਇੱਥੇ ਜਾਂ ਚੰਡੀਗੜ੍ਹ 4-5 ਘੰਟੇ ਜਾਣ ਤੇ 5 ਘੰਟੇ ਆਉਣ, ਤਾਂ ਹੀ ਤੇ ਆਉਂਦਾ ਨਹੀਂ ਉਹ ਵੀ ਸਫ਼ਰ ਬੜਾ। ਨਾਲੇ ਇੰਨਾ ਰਸ਼ ਬੱਸਾਂ ਦਾ, ਇੰਨੀ ਟ੍ਰੈਫਿਕ ਹੋ ਗਈ ਹੈ, ਪਤਾ ਹੀ ਨਹੀਂ ਲੱਗਦਾ ਸ਼ਹਿਰਾਂ ਦੇ ਵਿੱਚ ਕਿੱਥੋਂ ਇੰਨੇ ਵਹੀਕਲ ਆ ਗਏ ਲੋਕਾਂ ਨੂੰ। ਅਸੀਂ ਤੇ ਐਵੇਂ ਇੱਥੇ ਪਿੰਡਾਂ 'ਚ ਤੁਰੇ ਫਿਰਦੇ। ਚੱਲ ਸਮਾਨ ਪਹੁੰਚ ਗਿਆ ਉਹਦਾ, ਪਿੰਨੀਆਂ। ਮਹੀਨਿਆਂ ਦਾ ਸੌਖਾ ਲੰਘ ਜੂਗਾ ਜੇ ਨਾ ਉਹਦੇ ਦੋਸਤਾਂ ਮਿੱਤਰਾਂ ਖਾਧੀਆਂ।
ਆ ਗਿਆ ਵਾ ਜੋਦੇ?
ਆਹੋ, ਅਜੇ ਆ ਕੇ ਪਾਣੀ ਪੂਣੀ ਪੀਤਾ ਜੀ।
ਅੱਛਾ।
ਬਹਿ ਜਾ।
ਤੇ ਕੀ ਹਾਲ ਆ ਪੋਤੇ ਮੇਰੇ ਦਾ?
ਪੋਤਾ ਤੇਰਾ ਤਾਂ ਮਾਰਦਾ ਪੂਰੀਆਂ ਉੱਥੇ।
ਹਾਂ।
ਬੜਕਾਂ ਵੀ।
ਲੈ, ਬੜਕਾਂ ਮਾਰਦਾ।
ਉੱਥੋਂ ਕਿੱਥੋਂ ਆਉਣ ਨੂੰ ਜੀ, ਪਿੰਡ ਨੂੰ ਕਿਉਂ ਨਹੀਂ ਆਉਂਦਾ? ਉੱਥੇ ਜੀ ਨਹੀਂ ਲੱਗਦਾ, ਜਿੱਦਾਂ ਦਾ ਸ਼ਹਿਰ ਵਾ ਉਹ ਚੰਡੀਗੜ੍ਹ।
ਹਾਂ।
ਜਿੱਥੇ ਉਹ ਰਹਿੰਦਾ ਵਾ, ਉਹਨੇ ਇੱਥੇ ਮਿੱਟੀ ਘੱਟੇ ਜਾ ਕੇ ਕੀ ਕਰਨਾ?
ਇੰਨਾ ਜੀ ਕਰਦਾ ਈ ਉਹਨੂੰ ਮਿਲਣ ਨੂੰ। ਕਦੋਂ ਦਾ ਗਿਆ, 6 ਮਹੀਨੇ ਹੀ ਹੋ ਚੱਲੇ ਆ।
ਹਾਂ, ਪੁੱਛਦਾ ਸੀ ਤੇਰੇ ਬਾਰੇ।
ਹਾਂ।
ਦਾਦੀ ਦਾ ਕੀ ਹਾਲ ਆ?
ਹਾਂ।
ਮੈਂ ਕਿਹਾ ਤੂੰ ਫੋਨ ਕਰ ਲਿਆ ਕਰ। ਕਹਿੰਦਾ ਜਦੋਂ ਮੈਂ ਫੋਨ ਕਰਦਾ, ਮਾਤਾ ਦਾਦੀ ਸੈਰਾਂ ਤੇ ਗਈ ਹੁੰਦੀ ਆ।
ਆਹ, ਸੈਰਾਂ ਤੇ ਪੁੱਤ ਮੈਂ ਕਿੱਥੇ ਜਾਣਾ, ਤੁਹਾਨੂੰ ਪਤਾ ਹੀ ਆ, ਤੁਹਾਡੇ ਕੋਲ ਹੀ ਹੁੰਦੀ ਆ ਮੈਂ।
ਆਹੋ, ਵੇਲੇ ਕੁਵੇਲੇ ਜਦੋਂ ਕੋਈ ਘਰ ਨਹੀਂ ਹੁੰਦਾ, ਉਦੋਂ ਕਿਤੇ ਫੋਨ ਕਰਦਾ। ਮੇਰੇ ਨਾਲ ਵੀ ਘੱਟ ਹੀ ਗੱਲ ਹੁੰਦੀ, ਉਹਦੀ ਮਾਂ ਨਾਲ ਜ਼ਿਆਦਾ ਕਰ ਲੈਂਦਾ।
ਹਾਂ, ਤੇ ਕਿਸ ਤਰ੍ਹਾਂ ਫੇਰ ਉਹ ਪਿੰਨੀਆਂ ਆਈਆਂ ਪਸੰਦ ਉਹਦੇ?
ਹਾਂ, ਪਿੰਨੀਆਂ ਆਈਆਂ ਤੇ ਯਾਰ ਦੋਸਤ ਖੋਲ ਕੇ ਪੈ ਗਏ ਪੀਪਾ ਉਹਦਾ।
ਲੱਲਾ।
ਮੇਰੇ ਹਿਸਾਬ ਨਾਲ 10-15 ਦਿਨ ਵੀ ਨਹੀਂ ਕੱਢਣੇ।
ਦੱਸ, ਇੰਨੀ ਮੈਂ ਰੀਝ ਦੇ ਨਾਲ ਘਲਾਈਆਂ ਈ ਓ ਤੇ ਉਹਨਾਂ ਦੇ ਕੋਈ ਦੋਸਤਾਂ ਦਾ ਮਾਂ ਪਿਓ ਨਹੀਂ ਦੇ ਕੇ ਗਿਆ?
ਉਹ ਦੇ ਕੇ ਸਾਰੇ ਦੇ ਜਾਂਦੇ ਆ, ਫਿਰ ਰਲ ਮਿਲ ਕੇ ਖਾ ਲੈਂਦੇ ਨੇ। ਇਹੋ ਤੇ ਉਮਰ ਵਾ ਉਹਨਾਂ ਦੀ, ਛੱਡਦੇ ਥੋੜ੍ਹੀ, ਨਾਲ ਕਿਸੇ ਦੀ ਚੋਰੀ ਕੱਢ ਕੇ ਖਾਣ ਦਾ ਬੜਾ ਨਜ਼ਾਰਾ ਆਉਂਦਾ ਈ।
ਲੈ ਹਾਂ ਦੱਸ।
ਆ ਉਹਦੇ ਬੜਾ ਨਾ ਚਾਅ ਕੀਤਾ, ਅੰਕਲ ਜੀ, ਅੰਕਲ ਜੀ, ਪੂਰਾ ਰਾਤ ਘੁਮਾਉਂਦੇ ਰਹੇ ਮੈਨੂੰ ਚੰਡੀਗੜ੍ਹ ਕੇ।
ਅੱਛਾ।
ਹਾਂ।
ਆਹ ਤੇ ਤੇਰਾ ਵੀ ਕਿੱਥੇ ਆਉਣ ਨੂੰ ਜੀ ਕਰਦਾ ਹੋਣਾ ਉੱਥੋਂ।
ਆਹੋ, ਮੈਂ ਤਾਂ ਬੜੇ ਜ਼ੋਰ ਦੀ ਆਇਆ ਕਿ।
ਹਾਂ।
ਕਹਿੰਦੇ ਡੈਡੀ ਰਹੋ, ਡੈਡੀ ਰਹੋ। ਮੈਂ ਨਹੀਂ ਪਿੱਛੇ ਭਰਾ, ਤੂੰ ਇੱਥੇ ਪੜ੍ਹ, ਮੈਂ ਪਿੱਛੇ ਮਿੱਟੀ ਨਾਲ ਮਿੱਟੀ ਕਮਾਈਆਂ ਕਰ ਕਰ ਤੈਨੂੰ ਭੇਜੀ ਜਾਂਦੇ।
ਆਹੋ, ਜੋ ਪੈਸਾ ਵਾ ਤੈਨੂੰ ਘੱਲੀ ਜਾਂਦੇ ਪੁੱਤ, ਹੁਣ ਸਾਡਾ ਮੁੱਲ ਮੋੜੀਂ ਤੂੰ।
ਉਹਦਾ ਮਿਲਿਆ ਸੀ ਪ੍ਰੋਫੈਸਰ ਮੈਨੂੰ ਇੱਕ, ਮਿਲਾਇਆ ਸੀ ਉਹਨੇ।
ਹਾਂ।
ਕਹਿੰਦਾ ਪੜ੍ਹਨ ਪੁੜ੍ਹਨ ਤੇ ਠੀਕ ਆ।
ਅੱਛਾ, ਹੁਸ਼ਿਆਰ ਵਾ।
ਆਹੋ, ਤੇ ਬਹੁਤਾ ਫਿਰਦਾ ਫੁਰਦਾ ਨਹੀਂ ਹੈਗਾ, ਆਪਣੀ ਪੜ੍ਹਾਈ 'ਚ ਜ਼ਿਆਦਾ ਮਸਤ ਰਹਿੰਦਾ।
ਚੰਗਾ ਹੀ ਆ ਨਾ ਪੁੱਤ, ਸਾਡੀ ਮਿਹਨਤ ਕੀਤੀ, ਜੋ ਤੂੰ ਮਿਹਨਤ ਕਰਨ ਡਿਆ ਵਾ, ਉੱਥੇ ਪਹੁੰਚਾਈ ਜਾਣ ਡਿਆ ਵਾ ਵੀ ਚੱਲ ਉਹ ਬਣ ਜੂਗਾ।
ਆਹੋ, ਉਹ ਤੇ ਹੈ ਹੀ।
ਆਹ, ਤੇ ਚੱਲ ਚੰਗਾ ਹੋਇਆ ਜੇ ਇਹ ਸੋਭਾ ਮਿਲੀ ਆ ਤੇ ਪੁੱਤ ਸੀਨਾ ਚੌੜਾ ਹੁੰਦਾ ਵਾ।
ਆਹ, ਇਹ ਤੇ ਹੈ।
ਮਾਂ ਪਿਓ ਦਾ ਵੀ। ਹੁਣ ਤੂੰ ਪੈਸੇ ਘੱਲਣ ਡਿਆ, ਇੰਨਾ ਤੂੰ ਸੁਣ ਕੇ ਆ ਖੁਸ਼ ਤਾਂ ਹੋ ਗਿਆ ਵਾ ਨਾ।
ਹਾਂ, ਤੇ ਹੈ ਵਾ, ਸਾਫ ਸੂਰਤ ਐ, ਕਦੇ ਦਾੜ੍ਹੀ ਨੂੰ ਕੈਂਚੀ ਨਹੀਂ ਲਾਈ ਅਗਲੇ ਨੇ।
ਹਾਂ।
ਐਨ ਕੋਈ
ਚੰਗਾ ਵਾ ਨਾ। ਮਾੜੀ ਬਹਿਣੀ ਨਾ ਬਵੇ।
ਨਹੀਂ, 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 ਕੋਈ ਇਹੋ ਜਿਹੀ ਗੱਲ ਹੀ ਨਹੀਂ ਤੇ।
ਹਾਂ, ਮੁੰਡਿਆਂ ਦੇ ਪਤਾ, ਮੁੰਡੇ ਵੀ ਬੜੇ ਤਰੀਕੇ ਦੇ ਆ, ਕੋਈ ਕਿਸ ਤਰ੍ਹਾਂ ਦਾ ਵਾ, ਕੋਈ ਕਿਸ ਤਰ੍ਹਾਂ ਦਾ ਵਾ।
ਨਹੀਂ, ਉਹਨੂੰ ਪਤਾ, ਉਹਨੂੰ ਸਾਰਾ ਦੱਸਦਾ ਹੀ ਆ ਉਹਨੂੰ ਬੱਚੇ ਨਾਲ, ਮੁੰਡੇ ਵੀ ਚੰਗੇ ਆ ਨਾਲ ਇੱਥੇ।
ਹਾਂ।
ਮੋਗੇ ਵਾਲੇ ਦੇ ਆ ਮੁੰਡੇ ਦੋ।
ਅੱਛਾ, ਇੱਕੇ ਕਮਰੇ 'ਚ ਰਹਿੰਦੇ ਆ?
ਆਹੋ, ਕਮਰਾ ਮਿਲਿਆ ਹੋਸਟਲ ਦੇ ਵਿੱਚ ਉਹਨਾਂ ਨੂੰ।
ਅੱਛਾ, ਤੇ ਰੋਟੀ ਪਾਣੀ ਆਂਦਾ ਚੰਗਾ ਵਾ?
ਆਹ, ਰੋਟੀ ਮੈਸ ਦੇ ਵਿੱਚੋਂ, ਕੰਟੀਨ ਆ ਵਿੱਚ ਨਾ।
ਆਹੋ।
ਉੱਥੇ ਯੂਨੀਵਰਸਿਟੀ ਵਿੱਚ, ਤੇ ਉੱਥੋਂ ਵੀ ਖਾਈ ਜਾਂਦਾ।
ਅੱਛਾ, ਵੀ ਰੋਟੀ ਚੰਗੀ ਆ।
ਰੋਟੀ ਚੰਗੀ ਹੈ। ਚਲੋ ਘਰ ਵਰਗੀ ਤੇ ਨਹੀਂ ਹੁੰਦੀ, ਪਰ ਫੇਰ ਵੀ ਚਲੋ ਠੀਕ ਆ।
ਚੱਲ ਢਿੱਡ ਭਰ ਕੇ ਮਿਲਦੀ ਤੇ ਹੈ ਵਾ ਨਾ।
ਹਾਂ।
ਬਾਕੀ ਮਾਤਾ ਸ਼ਹਿਰ ਕਿਤੇ ਉਹ ਵੇਖਣੀ ਵਾਲਾ ਈ ਸ਼ਹਿਰ ਚੰਡੀਗੜ੍ਹ।
ਮੇਰਾ ਤਾਂ ਉਸ ਤਰ੍ਹਾਂ ਨਾ ਬੜਾ ਜੀ ਕਰੇ ਵੀ ਇੱਕ ਮੈਂ ਤੈਨੂੰ ਜੋਦੇ ਆਨੀ ਆ ਵੀ ਚੱਲ ਮੈਨੂੰ ਮਿਲਾ ਲਿਆ ਉਹਦੇ।
ਇੰਨਾ ਸਫ਼ਰ ਤੇ ਇੱਥੋਂ ਇੰਨਾ ਸਫ਼ਰ ਨਹੀਂ ਹੋਣਾ।
ਤੇ ਫੇਰ ਮੈਂ ਆਖਿਆ ਮੈਂ ਥੱਕੀ ਆ, ਪਹਿਲਾਂ ਮੈਂ ਪਿੰਨੀਆਂ ਬਣਾਉਂਦੀ ਰਹੀ, ਖੋਆ ਮਾਰਿਆ, ਫੇਰ ਮੈਂ ਚੀਜ਼ਾਂ ਰਲਾਈਆਂ ਕੀਤੀਆਂ ਤੇ ਮੈਂ ਕੱਲ ਤਾਂ ਥੱਕ ਗਈ ਸੀ ਤੇ ਮੈਂ ਤਾਂ ਹੀ ਨਹੀਂ ਤੈਨੂੰ ਆਖਿਆ।
ਤੇ ਦੂਰ ਹੀ ਬੜੀ ਆ ਤੇ ਮਤਲਬ ਟ੍ਰੈਫਿਕ ਬੜੀ ਆ, ਇੱਥੋਂ 5-6 ਘੰਟੇ ਲੱਗਦੇ ਹੀ ਜਾਂਦੇ ਆ।
ਉਹ ਇੰਨਾ ਚਿਰ ਤੇ ਫਿਰ ਮੈਂ ਰਾਹ 'ਚ ਹੀ ਰਹਿ ਜਾਣਾ ਆਉਣ ਜਾਣ।
ਆਹੋ, ਬੜਾ ਮੈਂ ਨਾ ਪਤਾ ਨਹੀਂ ਲੋਕਾਂ ਨੇ ਇੰਨੀਆਂ ਗੱਡੀਆਂ ਕਿੱਥੋਂ ਲੈ ਲਈਆਂ, ਗੱਡੀ ਗੱਡੀ ਲੈ ਪਈ ਉੱਥੇ।
ਹਾਂ।
ਆਹੋ, ਚੰਡੀਗੜ੍ਹ ਦੇ ਵਿੱਚ ਤੇ ਅਸੀਂ ਤੇ ਮੈਂ ਤੇ ਪਹਿਲੀ ਵਾਰ ਵੇਖਿਆ ਹੀ, ਨਾ ਹੀ ਸੁਣਿਆ ਸੀ ਚੰਡੀਗੜ੍ਹ, ਵੇਖਿਆ ਪਹਿਲੀ ਵਾਰੀ, ਉਹ ਵੀ ਤੇਰੇ ਪੋਤੇ ਨੇ ਵਿਖਾਤਾ ਹੀ।
ਹਾਂ, ਨਹੀਂ ਵੀ ਅਸੀਂ ਤੇ ਆਪ ਨਹੀਂ ਸੁਣਿਆ ਹੀ ਆ ਚੰਡੀਗੜ੍ਹ। ਤੇ ਸਾਨੂੰ ਤੇ ਆਪ ਨਹੀਂ ਪਤਾ, ਉਮਰ ਲੰਘ ਗਈ ਆ, ਸਾਨੂੰ ਤਾਂ ਪਤਾ ਹੀ ਨਹੀਂ ਵੀ ਹੈ ਉਹ ਕਿੱਥੇ ਆ।
ਉੱਥੇ ਤੇ ਬਹੁਤੋ ਬਹੁਤੀ ਮਾਤਾ ਭੁਲੇਖਾ ਪੈ ਜਾਂਦਾ ਈ, ਮਤਲਬ ਘਰ ਇੱਕੋ ਜਿਹੇ ਬਣੇ ਆ, ਜਦੋਂ ਉਹ ਕਹਿੰਦਾ ਸੈਕਟਰ ਜੇ ਆ, ਮਤਲਬ ਸੇਮ ਇੱਕੋ ਜਿਹੀਆਂ ਦੁਕਾਨਾਂ, ਇੱਕੋ ਜਿਹੇ ਘਰ, ਮਤਲਬ ਭੁਲੇਖਾ ਪੈ ਜਾਂਦਾ ਵੀ ਮੈਂ ਆਪਣੇ ਘਰ ਜਾਣ ਡਿਆ, ਕਿਸੇ ਦੇ ਘਰ ਜਾਣ ਡਿਆ ਵਾਂ। ਮੈਂ ਤੇ ਗਵਾਚ ਗਿਆ ਜਾਣ ਪਹਿਲਾਂ ਜਿੱਥੇ ਦਾ ਟਾਈਮ।
ਦੱਸ।
ਫੇਰ ਇਹਨੂੰ ਫੋਨ ਕੀਤਾ, ਮੈਨੂੰ ਲੈ ਕੇ ਗਿਆ।
ਅੱਛਾ।
ਮੁੰਡੇ ਨਾਲ, ਆਪਣੇ ਮੁੰਡੇ ਨਾਲ ਆਇਆ।
ਹੋਸਟਲ ਨਹੀਂ ਲੱਭਾ ਤੈਨੂੰ?
ਆਹੋ, ਇੱਕੋ ਜਿਹੇ ਕਮਰੇ ਸਾਰੇ, ਪਤਾ ਲੱਗਦਾ ਉੱਥੇ।
ਹਾਂ, ਚੱਲ ਚੰਗਾ ਹੋਇਆ ਫੋਨ ਕਰ ਲਿਆ, ਨਹੀਂ ਤੇ ਉੱਥੇ ਖੱਜਲ ਖਵਾਰੀ ਹੁੰਦੀ ਰਹਿਣੀ।
ਆਹੋ, ਖੱਜਲ ਖਵਾਰੀ ਵਾਧੂ। ਇਹ ਆ ਵੀ ਫੋਨ ਕੋਈ ਉਛਲ ਚੁੱਕਿਆ ਫੋਨ, ਨਾਲ ਦੇ ਮੁੰਡੇ ਆ ਗਏ ਨਾਲ ਗੱਡੀ ਤੇ।
ਅੱਛਾ।
ਤੇ ਲੈ ਗਏ ਹੋਟਲ।
ਆਣ ਕੇ।
ਬੜਾ ਚਾਅ ਕੀਤਾ ਸਾਰਿਆਂ ਨੇ।
ਅੱਛਾ ਅੱਛਾ।
ਕਰਦਾ ਸੀ ਸਾਰਿਆਂ ਨੂੰ ਬੜਾ ਯਾਦ ਕਰਦਾ ਸੀ।
ਹੈਂ?
ਬੜਾ ਕਰਦਾ ਸੀ ਸਾਰਿਆਂ ਨੂੰ ਯਾਦ।
ਅੱਛਾ ਅੱਛਾ।
ਆ ਗੁਰਸਾਹਿਬ ਸਿੰਘ ਦੇ ਮੁੰਡੇ ਬਾਰੇ ਪੁੱਛਣ ਡਿਆ ਸੀ ਵੀ ਕਿੱਦਾਂ ਉਹਦਾ, ਠੀਕ ਠਾਕ ਬਾਹਰ ਕੰਮ ਸੈੱਟ। ਮੈਂ ਨਹੀਂ ਦੱਸਿਆ ਉਹਨੂੰ ਕੁਛ ਵੀ, ਉਹਨੇ ਆਇਆ ਪੈਸੇ ਪੂਸੇ ਮੰਗਾਉਣ ਡਿਆ ਪੈਲੀ ਪੂਲੀ ਤੇ ਮੈਂ ਨਹੀਂ, ਬੜਾ ਵਧੀਆ ਕੰਮ ਆ।
ਆਹੋ ਪੁੱਤ, ਕੀ ਦੱਸਣਾ ਉੱਥੇ।
ਆਹੋ, ਮੈਂ ਕੋਈ ਗੱਲ ਨਹੀਂ ਕੀਤੀ।
ਹਾਂ, ਨਹੀਂ ਚੰਗਾ
ਪੁੱਛਦਾ ਸੀ ਇਹਦਾ, ਪੁੱਛਦਾ ਆਂਟੀ ਦਾ ਕੀ ਹਾਲ ਆ, ਅੰਕਲ ਦਾ ਕੀ ਹਾਲ ਆ, ਸਾਰੇ ਠੀਕ ਠਾਕ ਆ?
ਹਾਂ।
ਮੈਂ ਕਿਹਾ ਠੀਕ ਠਾਕ।
ਅੱਛਾ, ਉਹਨੂੰ ਆਖਣਾ ਸੀ ਛੁੱਟੀਆਂ ਦੇ ਵਿੱਚ ਕਿਤੇ ਇੱਕ ਵਾਰ ਮਿਲ ਜਾਂਦਾ ਛੁੱਟੀ।
ਦਸੰਬਰ ਚ ਆਊਗਾ ਛੁੱਟੀਆਂ ਚ।
ਉਹ ਕਦੋਂ ਹੁੰਦਾ ਦਸੰਬਰ?
ਅਗਲੇ ਮਹੀਨੇ ਪੈਣੀਆਂ ਨਾ ਛੁੱਟੀਆਂ।
ਅੱਛਾ, ਅਗਲੇ ਮਹੀਨੇ ਪੈਣੀਆਂ।
ਹਾਂ, ਠੰਡ ਦੀਆਂ ਛੁੱਟੀਆਂ ਜਿਹੜੀਆਂ ਕਹਿੰਦਾ ਸੀ ਆਊ।
ਠੰਡ ਦੀਆਂ ਜਿਹੜੀਆਂ। ਐਦਾਂ ਆਖਾ ਠੰਡ ਦੀਆਂ ਛੁੱਟੀਆਂ ਪੈਣੀਆਂ।
ਤੇ ਠੰਡ ਦਸੰਬਰ ਮਹੀਨੇ ਪੈਣੀਆਂ ਠੰਡ ਦੀਆਂ ਛੁੱਟੀਆਂ।
ਮੈਨੂੰ ਨਹੀਂ ਨਾ ਪਤਾ ਪੁੱਤ ਇਹਨਾਂ ਮਹੀਨਿਆਂ ਦਾ, ਮੈਂ ਤਾਂ ਦੇਸੀ ਮਹੀਨੇ ਜਾਣਦੀ ਆ, 12 ਮਹੀਨੇ ਭਾਵੇਂ ਮੇਰੇ ਕੋਲ ਗਿਣਾ ਲਾ।
ਆਹ ਹੁਣ ਮੱਘਰ ਦਾ ਮਹੀਨਾ ਤੇ ਅਗਲਾ ਆਉਣਾ ਮਾਘ, ਮਾਘ ਉਹਦਾ ਮੱਘਰ ਤੋਂ।
ਨਹੀਂ, ਉਹ ਗਾੜੀ ਆਉਣਾ ਵਾ ਮੱਘਰ ਤੇ ਪੋਹ ਆਉਣਾ।
ਹਾਂ, ਪੋਹ।
ਤੇ ਫੇਰ ਮਾਘ
ਠੰਡ ਆਉਣਾ। ਸਾਨੂੰ ਅੰਗਰੇਜ਼ੀ ਮਹੀਨਾ, ਦੇਸੀ ਮਹੀਨਾ ਦਾ ਨਹੀਂ ਪਤਾ, ਕੀ ਕਰੀਏ ਹੁਣ।
ਆਹੋ, ਮੈਨੂੰ ਨਹੀਂ ਨਾ ਪਤਾ ਤੁਹਾਡੇ ਹਾਂ ਜਿਹੜੇ ਤੁਸੀਂ ਨਾ ਅੰਗਰੇਜ਼ੀ ਲੈਂਦੇ ਹੀ ਨਾ।
ਹਾਂ।
ਮੈਨੂੰ ਤਾਂ ਦੇਸੀ ਮਹੀਨੇ ਤੈਨੂੰ ਮੈਂ ਨਹੀਂ 12 ਮਹੀਨੇ ਭਾਵੇਂ ਹੁਣ ਗਿਣਾ ਲਾ ਮੈਂ। ਤੇ ਦੇਸੀ ਮੈਨੂੰ ਆਉਂਦੇ, ਮੈਨੂੰ ਨਹੀਂ ਅੰਗਰੇਜ਼ੀ ਆਉਂਦੇ।
ਬਾਕੀ ਖੁਸ਼ ਹੀ ਵਧੀਆ।
ਅੱਛਾ, ਤੇ ਆਂਦਾ ਸੀ ਮੈਂ ਆਊਂਗਾ।
ਆਹੋ ਆਹੋ, ਛੁੱਟੀਆਂ ਜਾਊਗਾ।
ਉਹਨੂੰ ਆਖਣਾ ਤੇਰੀ ਦਾਦੀ ਬੜਾ ਯਾਦ ਕਰਦੀ ਆ ਤੈਨੂੰ।
ਆਹੋ, ਤੇ ਮੈਂ ਕਿਹਾ, ਮੈਂ ਆਪ ਕਿਹਾ, ਮੈਂ ਦਾਦੀ ਨੂੰ ਮਿਲ ਜਾ, ਇਹ ਨਾ ਮੁੜ ਕੇ ਮਗਰੋਂ ਤੇਰੇ ਚੱਲ ਵਸੇ। ਮਜ਼ਾਕ ਕਰਨ ਡਿਆ ਸੀ।
ਹਾਂ, ਚੱਲ ਵਸੇ। ਇਸ ਵੇਲੇ ਦਾ ਤਾਂ ਪੁੱਤ ਪਤਾ ਹੀ ਨਹੀਂਗਾ ਕਦੋਂ ਚੱਲ ਜਾਣਾ।
ਨਹੀਂ, ਉਹ ਹਾਸਾ ਡਿਆ ਸੰਦਿਆ, ਨਹੀਂ ਆਊਗਾ।
ਆਹੋ। ਚੱਲ ਵਸੀ ਤੇ ਪਿੰਨੀਆਂ ਕਿੰਨੇ ਬਣਾ ਕੇ ਦੇਣੀਆਂ? ਤੇਰੀ ਘਰ ਵਾਲੀ ਬਣਾ ਦੂਗੀ ਉਹਨੂੰ?
ਆਹੋ, ਉਹਨੇ ਕਿੱਥੋਂ ਬਣਾ ਦੇਣੀਆਂ?
ਕਿਤੇ ਲਾਗੇ ਨਹੀਂ ਆਉਂਦੀ ਜਦੋਂ ਮੈਂ ਖੋਆ ਮਾਰਦੀ।
ਉਹ ਲੰਮੀ ਉਮਰ ਹੋਏ ਤੇਰੀ ਮਾਤਾ, ਉਹ ਤਾਂ ਹੱਸਣ ਡਿਆ ਮੈਂ।
ਆਹੋ, ਆਖ ਦਿੰਦੀ ਆ, ਚੱਲ ਤੂੰ ਕਰ ਲਾ ਮੰਮੀ ਆਪੇ ਹੀ, ਤੇ ਮੈਂ ਹੋਰ ਕੰਮ ਕਰ ਲੈਨੀ ਆ।
ਹਾਂ। ਤੇ ਪੁਰਾਣੀਆਂ ਬੁੜੀਆਂ ਕਰ ਕੁਲੀਆਂ ਇਹੋ ਜਿਹੇ ਕੰਮ, ਨਵੀਆਂ ਨੂੰ ਅੱਜ ਕੱਲ੍ਹ ਕਿੱਥੇ।
ਚਲੋ ਕੋਈ ਨਹੀਂ, ਰਾਜੀ ਰਹਿਣਾ, ਆਪੇ ਜਾ ਸਿੱਖ ਲੈ।
ਉਹ ਨਹੀਂ ਸਿੱਖੀ ਗਈ, ਹੁਣ ਮਗਰਲੀ ਉਮਰ ਆ ਕੇ ਸਿੱਖਣੀ, ਜਦੋਂ ਪਹਿਲਾਂ ਨਹੀਂ ਸਿੱਖੀ।
ਕੋਈ ਨਹੀਂ, ਹੁਣ ਜਿੱਦਣ ਬਣਾਵਾਂਗੇ ਨਾ ਆਪਣੇ ਵਾਸਤੇ, ਉਦਣ ਇਹਨੂੰ ਮੈਂ ਨਾਲ ਲਾਗੇ ਬਹਿ ਕੇ ਤੇ ਡਾਹੂੰਗੀ।
ਇਹੋ ਜਿਹੀਆਂ ਗੱਲਾਂ ਪੇਕਿਆਂ ਤੋਂ ਸਿੱਖ ਕੇ ਆਉਣੀਆਂ ਚਾਹੀਦੀਆਂ ਇਹਨਾਂ ਨੂੰ। ਜਦੋਂ ਵਿਆਹ ਕਰਦੇ ਕਰਦੇ ਕਿਤੇ ਆਪਣੇ ਹੁੰਦਾ ਹੀ ਆ ਨਾ, ਕਹਿੰਦੇ ਵੀ ਕੁੜੀ ਨੂੰ ਪਹਿਲਾਂ ਰੋਟੀ ਪਾਣੀ ਪਕਾਉਣ ਜੋਗਾ ਐ ਸਿਖਾ ਦਿਓ ਚੰਗੀ ਤਰ੍ਹਾਂ, ਸਹੁਰੇ ਘਰ ਜਾ ਕੇ ਕੋਈ ਤੰਗੀ ਪੇਸ਼ੀ ਨਾ ਹੋਵੇ ਇਹਨੂੰ।
ਚੱਲ ਪੁੱਤ, ਹੁਣ ਘਰ ਕਲਾ ਨਾ ਪਾ ਕੇ ਬਹਿ ਜੀਂ।
ਤੇ ਕਲਾ ਵਾਲੀ ਕਿਹੜੀ ਗੱਲ, ਸੁਭਾਅ ਗੱਲਾਂ ਕਰਨ ਡਿਆ।
ਸੁਭਾਅ ਕੀ, ਤੂੰ ਤੇ ਮੇਰੇ ਨਾਲ ਕਰ ਲਈਆਂ।
ਹਾਂ।
ਤੇ ਜੇ ਉਹ ਸੁਣੂਗੀ ਤੇ ਆਖਣਾ ਮਾਂ ਪੁੱਤ ਮੇਰੀਆਂ ਚੁਗਲੀਆਂ ਕਰਨ ਡਏ।
ਅੱਜ ਜਿੱਦਾਂ ਤੂੰ ਗਈ ਆ, ਭੈਣ ਕੋਲ ਗਈ ਸੀ।
ਆਹੋ।
ਤੇ ਮਗਰੋਂ ਸਾਗ ਲੱਗੀ ਬਣਾਉਣ, ਕੂਕਰ ਤੇ ਸਾਗ ਬਣਾਉਣ ਡਿਆ ਵੀ ਹੈਂ। ਤੇ ਮਰਵਾਈਆਂ ਤੋਂ ਸੀ ਸਾਗ, ਤਰੀ ਵਾਲਾ ਸਾਗ, ਨਿਰਾ ਹੀ ਪਾਣੀ।
ਦੱਸ।
ਇਦਾਂ ਦੇ ਕੰਮ ਹੁੰਦੇ। ਤੇ ਮੈਂ ਪੁੱਛਿਆ, ਨਹੀਂ ਇਹ ਮੇਰੇ ਪੇਕੇ ਤੇਰੀ ਤਰੀ ਵਾਲਾ ਸਾਗ ਖਾਂਦੇ, ਇਦਾਂ ਦਾ ਖਾਂਦੇ। ਮੈਂ ਕਿਹਾ, ਇਹ ਕਮਾਲ ਦੀ ਗੱਲ ਆ, ਨਵੀਂ ਵੈਰਾਈਟੀ ਵੇਖੀ।
ਜਾ ਅਰਮਾਨ ਕਰ, ਤੈਨੂੰ ਟਿੱਚਰਾਂ ਕਰਦੀ।
ਟਿੱਚਰਾਂ ਥੋੜੀ, ਸੱਚੀ ਗੱਲ ਵਾ।
ਹਾਂ, ਤੇ ਮੈਂ ਤੇ ਵੇਖਿਆ ਨਹੀਂ, ਆਣ ਕੇ ਫਿਰ ਸੁੱਟ ਦਿੱਤਾ ਹੋਊ ਮੇਰੇ ਆਉਂਦਿਆਂ ਨੂੰ।
ਉਹਨੇ ਸੁੱਟਿਆ, ਉਹਨੂੰ ਕਹਿਣਾ ਵੀ ਮਾਤਾ ਨੇ ਵੇਖਿਆ ਤੇ ਫਿਰ ਮੇਰਾ ਮਜ਼ਾਕ ਬਣਨਾ ਮੈਂ। ਫਿਰ ਸੁੱਟਤਾ, ਸੁੱਟਤਾ।
ਨੂੰ ਪਾਤਾ ਹੋਣਾ।
ਪਾਤਾ ਹੋਣਾ ਮਈਆਂ ਨੇ। ਉਹ ਪੈ ਪਤਲਾ ਇਦਾਂ ਕਰਚਾ ਇਦਾਂ ਹੁੰਦਾ। ਮੈਂ ਕਮਾਲ ਆ ਤੂੰ ਵੀ, ਮੈਂ ਕਿੱਥੋਂ ਸਿੱਖਿਆ ਈ ਚੱਜ।
ਚੱਲ।
ਚੱਲ ਹੁਣ ਪੁੱਛਣਾ ਡਿਆ ਵੀ ਮੈਂ ਤੇਰੇ ਨਾਲ ਹੀ ਗੱਲ ਕੀਤੀ ਹੈ।
ਤਾਈਓ ਤੇ ਮੈਂ ਆਇਆ ਨਹੀਂ ਆ ਵੀ ਉਹ ਤੋਂ ਪਹਿਲਾਂ ਤੇ ਮੈਂ ਤਾਈਓ ਨਹੀਂ ਘਰ ਚ ਕਲਾ ਨਾ ਪਾ ਕੇ।
ਉਹ ਨਹੀਂ ਪਾਉਂਦਾ, ਚੱਲ।
ਆਹੋ।
ਚੱਲ ਮੈਂ ਵੇਖ ਲਾਂ, ਮੈਂ ਭਾ ਲਵਾਂ ਗੁਰਸਾਹਿਬ ਵੱਲੋਂ।
ਡੰਗਰਾਂ ਵੱਲ ਵੇਖ ਲਾ, ਉਤਰਾ ਗੋਪੀ ਨੇ ਇੱਕ ਵਾਰ ਪੱਠੇ ਪਾਤੇ ਆ।
ਪਾਤੇ?
ਆਹੋ।
ਚੱਲ ਉਹ ਕੋਈ ਨਹੀਂ।
ਵਿਚਾਰੀ ਉਦਣ ਦੀ ਪਾਉਣ ਡਈ ਆ ਤੂੜੀ ਤੇ ਮੈਂ ਕਿਹਾ ਤੂੰ ਵੰਡ ਵੁੰਡ।
ਆਹ ਵੰਡ ਵਾਧੂ ਪੈਸੇ ਵੰਡ।
ਨਹੀਂ, ਵੰਡ ਪਾ ਦਿੰਦੀ ਰਹੀ ਆ, ਉਤਰਾ ਮਿਲ ਪੈਂਦੀਆਂ ਰਹੀਆਂ।
ਤੇ ਦੁੱਧ ਪਾਉਂਦੇ ਰਹੀ?
ਦੁੱਧ ਦਾ ਪਤਾ ਨਹੀਂ ਤੂੰ ਆ ਗਿਆ ਹੈਗਾ।
ਆਹੋ, ਤੇ ਮੈਂ ਤੇ ਮੁੰਡੇ ਨੂੰ ਕਹਿ ਗਿਆ ਨਾ।
ਤੇ ਉਹ ਮੁੰਡਾ ਆ ਜਾਂਦਾ ਰਿਹਾ ਵਾ। ਇੱਕੋ ਕੱਲ ਤੇ ਤੂੰ ਗਿਆ ਵਾ।
ਤੇ ਇੱਕ ਦਿਨ ਦਾ ਦੁੱਧ ਹੀ।
ਇੱਕ ਦਿਨ ਦਾ ਹੀ ਦੁੱਧ ਹੈਗਾ।
ਆਹੋ।
ਤੇ ਅੱਜ ਦਾ ਤੂੰ ਸਵੇਰੇ ਪਾਵੀਂ।
ਚੱਲ ਕੋਈ ਮੈਂ ਸ਼ਾਮਾਂ ਨੂੰ ਕਹਿੰਦਾ ਪਾਵਨਾ ਨਾ ਉਹਦੇ।
ਆਹੋ, ਤੇ ਨਾ ਹੋਊਗਾ ਤੇ ਪੀ ਪਾ ਲਓ, ਪਰ ਇੰਨਾ ਪੀਤਾ ਵੀ ਸਾਡੇ ਕੋਲ
ਕਿੱਥੋਂ ਪੀਣਾ ਇਤਨਾ ਜੰਨ ਜਾਣੇ ਤੁਸੀਂ।
ਆਹੋ, 10 ਕਿੱਲੋ।
ਚੱਲ ਮੈਂ ਵੇਖ ਡੰਗਰ ਫਿਰ ਤੇ ਮੈਂ ਗੁਰਸਾਹਿਬ ਸੇ ਲਵਾਂਗਾ।
ਚੰਗਾ ਹੋਇਆ ਫਿਰ।
ਠੀਕ।
ਚੰਗਾ।
ਵੀਰ ਘਰੇ ਹੀ ਆ?
ਆ ਜਾ ਜੋਦੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਕਿੱਥੇ ਗਿਆ ਭਾ?
ਉਹ ਭਾ ਤੇ ਇੱਥੇ ਆ, ਤੂੰ ਕਿੱਥੇ ਰਹਿਣਾ ਵਾ?
ਮੈਂ ਕਿੱਥੇ ਰਹਿਣਾ ਭਾਬੀ, ਮੈਂ ਉਹਦੇ ਕੋਲ ਗਿਆ ਸੀ ਚੰਡੀਗੜ੍ਹ।
ਆਹੋ, ਮੈਨੂੰ ਦੱਸਿਆ ਕੱਲ ਗੋਪੀ ਨੇ ਕਿ ਮੁੰਡੇ ਕੋਲ ਗਿਆ ਵਾ। ਤੂੰ ਤੇ ਮਾਰ ਸ਼ਹਿਰ ਬਾਹਰ ਚੰਡੀਗੜ੍ਹ ਫਿਰਦਾ ਵਾ ਕਿਤੇ, ਹੈਂ?
ਮੈਂ ਨਾ ਨਾਂ ਦੂਰੋਂ ਦੂਰੋਂ ਸੁਣਿਆ ਸੀ ਚੰਡੀਗੜ੍ਹ ਦਾ, ਪਹਿਲੀ ਵਾਰ ਵੇਖਿਆ।
ਚੰਡੀਗੜ੍ਹ ਦੇ ਨਜ਼ਾਰੇ ਐਵੇਂ ਕਹਿ ਦਿੰਦੇ ਆ ਫਿਰ ਤੂੰ ਤੇ।
ਮੈਂ ਨਾ ਉਹ
ਆ ਕਿਹੜੇ ਹਿਸਾਬ ਨਾਲ ਗਿਆ, ਰਹਿਣਾ ਸੀ 4 ਦਿਨ ਫਿਰ?
ਮੈਂ ਕਿੱਧਰ ਰਹਿਣਾ, ਮੈਂ ਪਿੱਛੇ ਜਿਹੜਾ ਡੀਕੜੇ ਰਾਹ ਰਾਹ ਕਰਨ ਡਏ ਸੀ ਡੰਗਰ।
ਆਹੋ, ਉਹ ਤੇ ਹੈ ਭਰਾਵਾ, ਮੈਂ ਉਹਨੂੰ ਗੋਪੀ ਨੂੰ ਵੇਖ ਕੇ ਚਲ ਗਈ ਕੱਲ, ਮੈਂ ਕਿਹਾ ਇਹ ਤਾਂ ਸਾਰੇ ਮੁੰਡੇ ਕੰਮ ਕਰਨ ਡਏ, ਜੋਦੇ ਹੋਣੀ ਕੰਮ ਕਰਦੇ ਆ ਤੇ ਇਹ ਗੋਪੀ ਕਿੱਧਰ ਫਿਰਦੀ ਡੰਗਰਾਂ ਦੁਆਲੇ? ਆਂਦੀ ਇਹ ਉਹ ਫਿਰ ਗਿਆ ਵਾ।
ਉਹਦੀ ਦਾਦੀ ਨੇ ਬਣਾਈਆਂ ਨਾ ਪਿੰਨੀਆਂ।
ਆਹੋ, ਤੇ ਉਹ ਲੈ ਕੇ ਗਿਆ ਸੀ।
ਕਹਿੰਦੀ ਫੜਾ ਆ, ਮੈਂ ਚੱਲ
ਤੇ ਉਹ ਤੇ ਕਿਤੇ ਸੜਕਾਂ ਹੀ ਇੰਨੀਆਂ ਸੋਹਣੀਆਂ ਵਾ ਕਿਤੇ ਜਿੱਥੇ ਲੋਕੀ ਤੁਰੇ ਫਿਰਦੇ ਆ ਕਿਤੇ, ਹੈਂ।
ਮੈਂ ਨਾ ਭਾਬੀ ਬੜੀਆਂ ਬੜੀਆਂ ਚੌੜੀਆਂ ਸੜਕਾਂ।
ਆਹੋ।
ਤੇ ਸਾਫ ਸਫਾਈ ਇੰਨੀ।
ਬੜੀ ਵਧੀਆ ਆਂਦੇ ਜਗ੍ਹਾ ਵਾ ਤੇ।
ਮੈਂ ਕਿਹਾ ਵੇਖਣ ਹੀ ਵਾਲੀ ਆ ਕਿ। ਮੈਂ ਕਹਿੰਦਾ ਵੀ ਕੈਨੇਡਾ ਹੀ ਆ ਗਏ।
ਅੱਛਾ।
ਹੁਣ ਤੂੰ ਨਾ ਇੱਕ ਗੱਲ ਵੇਖੀਂ, ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਅੱਛਾ।
ਤੇਰੀ ਕਿਹੜੀ ਉਮਰ ਆ ਵੇ ਇੱਥੇ ਕੰਮ ਕਰਕੇ ਹਨਾ, ਕਿੱਦਾਂ ਦੇ ਲੱਗਣੇ ਉੱਥੇ ਤੇ ਬੁੱਢੜੀਆਂ ਵੀ ਜਿਹੜੀਆਂ ਨੇ ਸੁਰਖੀ ਪਾਊਡਰ ਲਾ ਕੇ ਐਨ ਟੈਨਸ਼ਨ ਹੋ ਗਈ ਦੀਆਂ ਕੁੜੀਆਂ ਜਿਹੜੀਆਂ ਲੱਗਦੀਆਂ।
ਅੱਛਾ।
ਮੈਂ ਨਾ ਬਹੁਤਾ ਹੀ ਮਜ਼ਾ ਆਇਆ ਉੱਥੇ ਵੇਖ।
ਆਹੋ, ਤੇ ਫੇਰ ਹੁਣ ਤੇਰਾ ਕੀ ਇਰਾਦਾ ਵੀ ਮੈਂ ਇੱਥੋਂ ਚੱਲ ਜਾਂ?
ਹੁਣ ਤੂੰ ਕੈਨੇਡਾ ਜਾਣਾ ਹੀ ਆ।
ਆਹੋ।
ਤਾਂ ਹੀ ਤੇ ਉੱਥੇ ਮੈਂ ਕਹਿੰਦਾ ਉੱਥੇ ਵੀ ਇਹੋ ਆ, ਕੈਨੇਡਾ ਹੀ, ਚੰਡੀਗੜ੍ਹ ਕਾ ਕੈਨੇਡਾ ਹੀ ਆ ਗਏ।
ਤੂੰ ਤੇ ਫੇਰ ਮਰ ਜਾ ਮੈਨੂੰ ਟਿੱਚਰਾਂ ਕਰਦਾ ਇੱਕ ਹਿਸਾਬ ਦਾ, ਹੈਂ? ਜੇ ਮੈਂ ਅੱਜ ਮਾਸਾ ਸੁਰਖੀ ਲਾ ਹੀ ਲਈ ਆ ਤੇ ਤੇਰੇ ਕੋਲ ਜਰੀ ਨਹੀਂ ਗਈ?
ਜਰੀ ਕਿਹੜੀ ਅੱਜ ਸੁਰਖੀ ਲਾਈ ਤੇ ਭਾਬੀ ਲੱਗਣ ਵੀ ਸੋਹਣੀ ਡਈ ਓ ਅੱਜ।
ਅੱਛਾ, ਧੰਨਵਾਦ ਤੇਰਾ, ਬਹੁਤ ਬਹੁਤ ਧੰਨਵਾਦ ਤੇਰਾ, ਹੈਂ। ਤੇ ਮੇਰੀ ਗੱਲ ਸੁਣ।
ਅਸੀਂ ਤਾਂ ਇੱਥੇ ਐਵੇਂ ਮਿੱਟੀ ਨਾਲ ਮਿੱਟੀ ਹੁੰਦੇ ਰਹਿੰਦੇ ਆਂ, ਜ਼ਿੰਦਗੀ ਤੇ ਉਹਨਾਂ ਲੋਕਾਂ ਦੀ ਓ ਵੈਸੇ।
ਇਹ ਤਾਂ ਗੱਲ ਹੈ ਹੀ ਆ।
ਸਵੇਰੇ ਟਾਈਮ ਨਾਲ ਉੱਠਦੇ ਹੀ ਓ, ਟਾਈਮ ਨਾਲ ਡਿਊਟੀ, ਸ਼ਾਮਾਂ ਨੂੰ ਫੇਰ, ਮੁੜ ਕੇ ਰਾਤ ਨੂੰ ਫੇਰ ਹੋਟਲਾਂ 'ਚ ਫਨ ਸ਼ਨ ਲੈ ਵੀ।
ਤੇ ਭਰਾਵਾ, ਜਦੋਂ ਫਨ ਸ਼ਨ ਕੀ, ਜਦੋਂ ਸਾਡੇ ਵਰਗੇ ਹੈ ਹੀ ਪੱਠੇ ਵੱਢਵਾਂ ਤੇ ਅਸੀਂ ਉੱਥੇ ਸ਼ਹਿਰ ਜਾ ਕੇ ਕਰਾਂਗੇ ਕੀ?
ਮੈਨੂੰ ਉਦੋਂ ਨਹੀਂ ਕਹਿਣ, ਕਹਿੰਦੇ ਚੱਲੀਏ ਪਾਪਾ ਤੈਨੂੰ ਵਿਖਾ ਕੇ ਲਿਆਈਏ ਕਿਸੇ ਕਲੱਬ ਜਾ ਕੇ। ਮੈਂ ਕਿਹਾ, ਓ ਭਰਾ ਮੈਂ ਨਹੀਂ ਜਾਣਾ, ਮੈਂ ਕਿੱਥੇ ਪੇਂਡੂ ਬੰਦਾ, ਮੈਨੂੰ
ਹਾਏ, ਪੇਂਡੂ ਨੂੰ ਕੀ, ਤੂੰ ਤੇ ਹੁਣ ਗਿਆ ਸੀ ਬਹਾਨੇ ਨਾਲ ਮੁੰਡੇ ਕੋਲ, ਤੇ ਤੂੰ ਸਗੋਂ ਵੇਖ ਚਾਖ ਕੇ ਆਉਂਦਾ ਤੇ ਮੁੜ ਕੇ ਆਣ ਕੇ ਗੋਪੀ ਨੂੰ ਦੱਸ ਦੋ ਸਾਰੀਆਂ ਗੱਲਾਂ, ਫੇਰ ਤੁਸੀਂ ਦੋਵੇਂ ਜੀ ਜਾਂਦੇ ਤੇ 10 ਦਿਨ ਫਿਰ ਤੁਰ ਕੇ ਆਉਂਦੇ।
ਤੇ ਗੋਪੀ ਨੂੰ ਮੈਂ ਦੱਸਦਾ ਤੇ ਗੋਪੀ ਪੇਕੇ ਭੱਜ ਜਾਂਦੀ, ਇਹ ਪਤਾ ਨਹੀਂ ਚੰਡੀਗੜ੍ਹ ਕਲੱਬ 'ਚੋਂ ਕੀ ਕਰ ਆਇਆ।
ਚੰਡੀਗੜ੍ਹ ਨਾਲੇ ਆਪਣਾ ਉਹ ਡੀਐਸਪੀ ਨਹੀਂ ਭਾਜੀ ਇਕਬਾਲ ਸਿੰਘ, ਨਾਲੇ ਉਹਨੂੰ ਮਿਲ ਕੇ ਆਉਂਦੇ ਤੁਸੀਂ।
ਇਹ ਤੇ ਗੱਲ ਹੈਗੀ ਓਏ।
ਆਹੋ, ਤੂੰ ਤੇ ਚੰਡੀਗੜ੍ਹੋਂ ਐਵੇਂ ਹੀ ਲਾਗੋਂ ਫਿਰ ਕੇ ਆ ਗਿਆ ਉੱਥੇ।
ਹਾਂ, ਇਹ ਗਲਤੀ ਹੋ ਗਈ ਮੇਥੋਂ।
ਤੇ ਜਦੋਂ ਹੁਣ ਪਤਾ ਲੱਗ ਗਿਆ ਨਾ ਭਾਜੀ ਨੂੰ, ਤੇ ਵੇਖੀਂ ਉਹਨੇ ਤੇਰੇ ਦੁਆਲੇ ਹੋਣਾ ਵੀ ਤੂੰ ਲਾਗੋਂ ਹੋ ਕੇ ਆ ਗਿਆ।
ਚੱਲ ਹੁਣ ਦੱਸੀਂ ਨਾ ਉਹਨੂੰ, ਫੋਨ ਆਊਗਾ।
ਮੈਂ ਕਿਹੜਾ ਦੱਸੂਗੀ, ਫੋਨ ਆਉਂਦਾ ਰਹਿੰਦਾ ਕਰ ਸਾਹਿਬ ਨੂੰ, ਮੈਂ ਉਦੋਂ ਕਹਿਣਾ ਵੀ ਆ ਜੋਧੇ ਨੇ ਕੀਤੀ, ਉਹ ਭਾਜੀ ਤੁਹਾਡੇ ਨਾਲ ਧੱਕਾ ਕੀਤਾ ਈ ਉਹ।
ਮੈਨੂੰ ਫਿਰ ਆਹ ਡੰਗਰਾਂ ਦਾ ਨਾ ਪਿੱਛੇ ਪੱਠੇ ਦੱਥੇ ਦਾ ਵੀ ਹੈਗਾ ਇਹ।
ਭਰਾਵਾ, ਉਹ ਵੀ ਡਿਊਟੀ ਕਰਦਾ ਵਾ, ਵੀ ਸਾਰੇ ਕੰਮ ਛੱਡ ਕੇ ਹੀ ਸਾਡੇ ਕੋਲ ਹੋ ਕੇ ਜਾਂਦੇ ਜਦੋਂ ਆਉਂਦੇ ਆ।
ਇਹ ਤੇ ਗੱਲ ਹੈਗੀ, ਉਹ ਤੇ ਹੁਣ ਵੱਡੇ ਅਫਸਰ ਵਾ ਨਾ।
ਅਫਸਰ ਭਾਵੇਂ 100 ਵਾਰੀ ਹੋਣ ਹਾਂ, ਅਸੀਂ ਕਿਤੇ ਅਫਸਰਾਂ ਨਾਲੋਂ ਘੱਟ ਵਾਂ?
ਇਹ ਤੇ ਗੱਲ।
ਸਾਡਾ ਕਿੰਨਾ ਟੌਰ ਵਾ, ਅਸੀਂ ਵੀ ਜਦੋਂ ਟੌਰ ਕੱਢ ਕੇ ਅਫਸਰਾਂ ਲਾਗੇ ਬਹਿ ਜਾਈਏ ਨਾ, ਅਸੀਂ ਵੀ ਅਫਸਰ ਲੱਗਣਾ ਵਾ।
ਭਾਬੀ ਕਾਹਦੇ ਅਫਸਰ ਲੱਗਦੇ ਆ, ਹੱਥਾਂ ਦੇ ਵਿੱਚੋਂ ਗੋਹੇ ਦੀ ਬੋ ਨਹੀਂ ਜਾਂਦੀ ਸਾਡੇ।
ਉਹ ਦੋ ਤਿੰਨ ਵਾਰੀ ਸਾਬਣ ਲਾ ਲਈਏ ਨਾ, ਰੁਮਾਲ ਰਮੂਲ ਧੋ ਲਈਏ, ਉਹ ਮੁਸ਼ਕ ਨਿਕਲ ਜਾਂਦਾ ਵਾ।
ਮੈਂ ਕਿਹਾ ਕਿੱਥੇ ਹੁਣ ਵੱਡਾ ਅਫਸਰ ਆ ਹਨਾ, ਆਂਢ ਗੁਆਂਢ ਕੀ ਕਹੂਗਾ, ਪੇਂਡੂ ਜਿਹਾ ਕਿੱਥੋਂ ਆ ਗਿਆ ਇਹ?
ਨਹੀਂ ਕਹਿੰਦੇ ਕੁਛ ਵੀ। ਏਦਾਂ ਕਰੀਏ, ਕਿਸੇ ਦਿਨ ਚੱਲੀਏ ਸਾਰੇ ਜਾਣੇ, ਮੈਂ ਤੇ ਆਹਨੀ।
ਮੈਂ ਤੇ ਤੂੰ ਚੰਡੀਗੜ੍ਹ ਵਾਪਸ ਨਹੀਂ ਹੋਣਾ।
ਕਿਉਂ? ਉੱਥੇ ਮਰ ਜੇ ਬੰਦਾ ਕਰ ਲੈਣਾ ਮੈਂ।
ਬੰਦੇ ਦੀ ਗੱਲ ਨਹੀਂ, ਸ਼ਹਿਰ ਹੀ ਏਡਾ ਸੋਹਣਾ, ਤੂੰ ਗੁਰਸਾਹਿਬ ਨੂੰ ਵੀ ਉੱਥੇ ਲੈ ਜਾਣਾ ਈ ਓ। ਮੁੜ ਕੇ ਉਹਨੂੰ ਕਹੇ ਕਿ ਦਾੜ੍ਹੀ ਬੰਨ੍ਹ ਕੇ ਰੱਖਿਆ ਕਰ, ਠਾਠੀ ਠੂਠੀ ਜਿਹੀ ਮੁੱਛਾਂ ਕੁੰਡੀਆਂ ਕਰਕੇ।
ਆਹੋ, ਟੌਰ ਕੱਢ ਕੇ ਰੱਖਿਆ ਕਰ ਵੀ ਫੇਰ ਟੌਰ ਬਣੂਗਾ।
ਆਹ।
ਤੇ ਇਹ ਦੱਸ, ਉਹਦੇ ਠੀਕ ਠਾਕ ਵਾ?
ਹਾਂ, ਉਹਦੇ ਠੀਕ ਠਾਕ, ਵਧੀਆ।
ਹੋਰ ਹੀ ਗੱਲਾਂ ਤੋਂ ਤੇ ਗਾਂਹ ਦੀਆਂ ਗਾਂਹ ਮਸ਼ਕਰੀਆਂ ਮਾਰਨਾ ਡਹਿ ਪਿਆ।
ਚੱਲ ਮੈਂ ਕਿਹਾ ਹਾਸਾ ਮਜ਼ਾਕ ਵੀ ਕਰ ਲਈਏ ਕਦੀ।
ਹਾਸਾ ਮਜ਼ਾਕ ਚੱਲ ਚਾਹੀਦਾ ਹੀ ਆ।
ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਹੀ ਲੈ ਖਾ ਕੇ ਲੈ ਚੱਲੀਆਂ।
ਮੈਂ ਤੇ ਆਖਣ ਡਈ ਵੀ ਆ ਜਾਂਦਾ ਘਰ ਤੇ ਗੋਪੀ ਆਂਹਦੀ ਵੀ ਨਹੀਂ ਆਇਆ ਜਾਣਾ, ਉਹਦਾ ਫਿਰ ਕੁਛ ਚੱਲਦਾ ਵਾ ਕੰਮ ਅਜੇ ਦੱਸਣ ਡਈ ਸੀ।
ਆਉਣਾ ਮਤਲਬ ਆਊਗਾ ਸ਼ਾਇਦ ਛੁੱਟੀਆਂ ਛੁੱਟੀਆਂ ਨੂੰ ਆਊਗਾ।
ਅੱਛਾ, ਅੱਛਾ, ਠੀਕ ਆ।
ਬਾਕੀ ਵਧੀਆ ਵਾ, ਪ੍ਰੋਫੈਸਰ ਮਿਲਿਆ, ਕਹਿੰਦਾ ਪੜ੍ਹਨ ਪੁੜ੍ਹਨ ਚ ਠੀਕ ਆ, ਵਧੀਆ।
ਚੱਲ ਵਧੀਆ, ਸ਼ੁਕਰ ਵਾ ਕਿ ਨਵਾਂ ਨਰੋਆ ਰਵੇ ਭਰਾਵਾ, ਪੜ੍ਹਾਈਆਂ ਦੇ ਮੁੱਲ ਵਾ ਅੱਜ ਕੱਲ੍ਹ।
ਆਹੋ।
ਓਦਾਂ ਹੁਣ ਤੇਰੇ ਵਰਗਾ ਵੀ ਜਿੱਦਾਂ ਪੱਠੇ ਵੱਢਦਾ ਤੇ ਸਾਡੇ ਵਰਗਾ ਵੱਢਦਾ ਵਾ ਤੇ ਫੇਰ ਇਹੋ ਕੰਮ ਹੀ ਹੋਣਾ ਸੀਗਾ।
ਪੁੱਛਦਾ, ਕਹਿੰਦਾ ਹਰਜੀਤ ਦਾ ਆਉਂਦਾ ਫੋਨ ਫਾਨ? ਮੈਂ ਕਿਹਾ ਹਾਂ ਆਉਂਦਾ ਵਧੀਆ, ਮੈਂ ਕਿਹਾ ਕਾਰੋਬਾਰ ਆਪਣਾ ਵਧੀਆ ਉਹਦਾ।
ਆਹੋ ਕਿ ਚਲੋ ਜਿੰਨੇ ਜੋਗੇ ਹੈਗੇ ਸਾਰੇ ਤੁਰੇ ਫਿਰਦੇ ਆ ਕੇ।
ਬਹੁਤ ਵਧੀਆ।
ਤੇ ਉਹ ਤੂੰ ਬਾਹਰੇ ਬਾਹਰ ਹੀ ਆਪਣੇ ਭਰਾ ਨਾਲ ਗੱਲਾਂ ਕਰਦਾ ਵਾ, ਤੂੰ ਕਿਤੇ ਆਇਆ ਹੀ ਨਹੀਂ ਘਰ ਕਦੀ। ਅੱਜ ਪਤਾ ਨਹੀਂ ਤੇਰਾ ਕਿੱਦਾਂ ਜੀ ਕਰ ਪਿਆ ਆਉਣ ਨੂੰ।
ਮੈਨੂੰ ਦਿਖਿਆ ਨਹੀਂ ਭਾ ਬਾਹਰ, ਮੈਂ ਕਿਹਾ ਚੱਲ ਮੇਰਾ ਵੀ ਕਿਹੜਾ ਦਿਲ ਲੱਗਦਾ ਭਾ, ਫਿਰ ਜਦੋਂ ਦੁੱਖ ਸੁੱਖ ਫੋਲ ਲਈਏ, ਮੈਂ ਕਿਹਾ ਚੱਲ।
ਆਹੋ, ਉਹ ਤੇ ਗੱਲ ਹੈ ਹੀ ਆ।
ਜਮਾ ਹੋਏ ਮੇਥੋਂ, ਮੈਂ ਵੀ ਚੱਲ ਗੱਲਾਂ ਕਰ ਹੀ
ਨਹੀਂ ਗੱਲਾਂ ਕਰ, ਆ ਜਾ ਡਰਾਇੰਗ ਰੂਮ ਚ ਬਹਿ ਜਾ, ਉੱਥੇ ਆ ਜਾ, ਆ ਜਾ।
ਲੈ।
ਲੈ ਭਾ ਆ ਗਿਆ ਵਾ।
ਲੈ ਭਾ ਤੇ ਬੂਹੇ ਨਾਲ ਲੱਗਾ ਜਿੱਦਾਂ ਭਰਾਵਾ।
ਇਹ ਕਿਤੇ ਸਾਡੀਆਂ ਗੱਲਾਂ ਨਹੀਂ ਸੁਣ ਡਿਆ।
ਮੈਂ ਵੀ ਇਹੋ ਗੱਲ ਕਹਿਣ ਲੱਗੀ ਵੀ ਇੰਨੀਆਂ ਟਿੱਚਰਾਂ ਕਰਨ ਡਿਆ ਵਾ, ਤੁਸੀਂ ਸੁਣ ਤੇ ਨਹੀਂ ਲਈਆਂ ਸਾਡੀਆਂ ਗੱਲਾਂ?
ਮੈਂ ਤੇ ਸ਼ਹਿਰੋਂ ਆਇਆ ਵਾਂ।
ਅੱਛਾ, ਚਲੋ ਬਹੋ ਉੱਥੇ, ਮੈਂ ਲਿਆਵਾਂ ਪਾਣੀ।
ਯਾਰ ਲੱਗ ਜਿੱਦਾਂ ਬੈਠਾ ਏਦਾਂ ਜਿੱਦਾਂ ਸ਼ਹਿਰ ਲੈ ਕੇ ਬੈਠਾ ਹੁੰਦਾ।
ਆਹੋ ਆਹੋ ਭਰਾਵਾ, ਉਸ ਵੇਲੇ ਨਿਕਲ ਆਇਆ, ਬੂਹੇ ਨਾਲ ਲੱਗਾ ਸੀ ਉਹ।
ਹੋਰ ਸੁਣਾ ਤੂੰ ਗੱਲਾਂ ਬਾਤਾਂ?
ਵਾਹ ਵਧੀਆ ਵਧੀਆ ਭਾ, ਤੂੰ ਸੁਣਾ ਠੀਕ ਠਾਕ?
ਤੇ ਕਿੱਥੇ ਰਿਹਾ? ਮੈਂ ਤੇ ਤੈਨੂੰ ਲੱਭਦਾ ਸੀ।
ਉਹ ਮੈਂ ਉਹਦੇ ਕੋਲ ਗਿਆ ਸੀ ਚੰਡੀਗੜ੍ਹ।
ਅੱਛਾ।
ਉਹਦੀ ਦਾਦੀ ਨੇ ਪਿੰਨੀਆਂ ਜਿਹੀਆਂ ਬਣਾਈਆਂ।
ਕਿੱਦਾਂ, ਠੀਕ ਠਾਕ ਵਾ?
ਹਾਂ ਵਧੀਆ ਵਧੀਆ, ਠੀਕ ਠਾਕ।
ਅੱਛਾ।
ਤੁਸੀਂ ਸੁਣਾਓ?
ਜੀ ਲੱਗਾ ਉਹਦਾ ਮੁੰਡੇ ਦਾ?
ਮੈਂ ਨਾ ਜੀ ਤੇ ਲੱਗਾ, ਉਹ ਤਾਂ ਇਹਦੇ ਇੱਥੇ ਪਿੰਡ ਨੂੰ ਫੇਰਾ ਨਹੀਂ ਮਾਰਦਾ।
ਅੱਛਾ ਅੱਛਾ।
ਆਹੋ, ਵਧੀਆ।
ਇਹ ਮੈਨੂੰ ਡਈ ਸੀ ਆਖਣ, ਮੈਨੂੰ ਆਂਹਦੀ ਅਖੇ ਉਹ ਰਹਿ ਪੈਣਾ ਉਹਨੇ ਉੱਥੇ ਹੀ। ਮੈਂ ਕਿਹਾ ਰਹਿਣਾ ਉਹਨੇ ਕਿੱਥੇ, ਮਾਲ ਡੰਗਰ ਨੀ ਗਾ ਪਿੱਛੇ ਹੈਗਾ।
ਆਹੋ, ਇੱਥੇ ਸਾਡਾ ਜੀ ਲੱਗਣ ਡਿਆ ਉੱਥੇ।
ਉਹ ਸ਼ਹਿਰਾਂ ਦੇ ਵਿੱਚ ਆਪਣਾ ਨੀ ਗਾ ਕਿੱਥੇ ਲੱਗਣਾ।
ਮੈਂ ਤਾਂ ਦੋ ਰਾਤਾਂ ਕੱਢੀਆਂ, ਪਤਾ ਨਹੀਂ ਕਿੱਦਾਂ ਕੱਟੀਆਂ ਈ।
ਅੱਛਾ। ਹਾਂ। ਉਹ ਉੱਥੇ ਨਹੀਂ ਜੀ ਲੱਗਦਾ ਯਾਰ, ਸ਼ਹਿਰਾਂ ਸ਼ੂਰਾਂ ਦੇ ਵਿੱਚ।
ਮੈਂ ਨਾ ਸਾਡੇ ਇੱਥੇ ਰਾਤ ਪੈਂਦੀ ਆ ਤੇ ਉੱਥੇ ਦਿਨ ਚੜ੍ਹਦਾ ਈ ਭਰਾ, ਉਹ ਤੇ ਰਾਤ ਨੂੰ ਉੱਠਦੇ ਈ।
ਉਹ ਪਤਾ ਗੱਲ ਕੀ ਆ, ਉੱਥੇ ਲਾਈਟਾਂ ਲੂਟਾਂ ਵੀ ਬੜੀਆਂ, ਔਰ ਪਤਾ ਨਹੀਂ ਲੱਗਦਾ ਰਾਤ ਵਾ ਕਿ ਦਿਨ ਵਾ।
ਉਹ ਨਹੀਂ, ਮੈਂ ਨਾ ਬਾਜ਼ਾਰ ਹੀ ਰਾਤ ਨੂੰ ਭਰਦੇ ਜ਼ਿਆਦਾ, ਸਵੇਰੇ 10-11 ਵਜੇ ਤੱਕ ਤੇ ਬਾਜ਼ਾਰ ਸੁੰਨੇ ਪਏ ਹੁੰਦੇ ਉੱਥੇ।
ਅੱਛਾ।
ਆਹੋ, ਤੇ ਰਾਤ 12 ਵਜੇ ਤੱਕ ਖੁੱਲ੍ਹੇ, ਲੋਕਾਂ ਹੈ ਹੀ ਨਹੀਂ, ਮੈਂ ਪੁੱਠਾ ਜਿਹਾ ਕੰਮ ਆ ਉੱਥੇ।
ਤੁਹਾਡੀ ਗੱਲ ਰੁਕਦੀ ਆ, ਹੁਣ ਚਾਹ ਬਣਾ ਕੇ ਲਿਆਵਾਂ ਕਿ ਦੁੱਧ ਗਰਮ ਕਰਕੇ ਲਿਆਵਾਂ?
ਨਹੀਂ ਭਾਬੀ, ਕੁਛ ਨਹੀਂ ਪੀਣਾ ਹੁਣ ਮੈਂ।
ਕਿਉਂ?
ਮੈਂ ਅਜੇ ਆਇਆ ਘਰੋਂ ਤੇ ਘਰੋਂ ਚਾਹ ਪੀ ਕੇ ਮੈਂ ਰੋਟੀ ਰਾਟੀ ਖਾ ਕੇ ਬਿਲਕੁਲ।
ਉਹ ਤੇ ਚੰਗਾ ਹੋ ਗਿਆ ਤੂੰ ਆ ਗਿਆ, ਮੈਂ ਤੇਰੇ ਵੱਲ ਹੀ ਜਾਣਾ ਸੀ।
ਮੈਂ ਆਖਣ ਡਈ, ਮੈਂ ਮੁੜ ਕੇ ਨਾ ਆਖੀਂ ਭਾਬੀ ਨੇ ਗੱਲਾਂ ਬਾਤਾਂ ਨੇ ਮੈਨੂੰ ਭਜਾਤਾ ਤੇ ਵੀ ਚਾਹ ਮੈਂ ਬਣਾ ਲਿਆਵਾਂ।
ਨਹੀਂ, ਤੇ ਘਰ ਓਪਰਾ ਜੇ ਹੁੰਦੀ ਮੈਂ ਆਪ ਮੰਗ ਲੈਣਾ, ਇਹ ਕਿਹੜੀ ਗੱਲ ਆ।
ਵੇਖ ਲੈ ਜੇ ਪੀਣਾ ਪਾਣਾ ਤੇ।
ਨਹੀਂ, ਨਹੀਂ, ਨਹੀਂ।
ਚੱਲ ਦੁੱਧ ਬਣਾ ਲੈਂਦੇ।
ਨਹੀਂ, ਨਹੀਂ, ਮੈਂ ਹੁਣੇ ਰੋਟੀ ਖਾ ਕੇ ਆਇਆ ਜੀ।
ਅੱਛਾ।
ਹਾਂ।
ਤੇ ਉਹ ਮੈਂ ਜਾਣਾ ਸੀ ਤੇਰੇ ਵੱਲ ਗੁਰੂਆ।
ਹਾਂ।
ਉਹ ਜਿਹੜਾ ਹਰਜੀਤ ਕਾਰੋਬਾਰ ਡਿਆ ਸੀ ਖੋਲ੍ਹਣ, ਪੈਸੇ ਨਹੀਂ ਮੰਗਣੋਂ ਹਟਣ ਡਿਆ। ਤੇ ਉਹ ਮੈਂ ਕਿਹਾ ਵੀ ਚੱਲ ਲਿਮਟ ਬਣਾ ਲੈਂਦੇ ਆ।
ਅੱਛਾ।
ਤੇ ਮੈਨੇਜਰ ਨਾਲ ਮੇਰੀ ਗੱਲ ਹੋਈ ਆ।
ਤੇ ਕੀ ਕਹਿੰਦਾ ਮੈਨੇਜਰ?
ਉਹ ਆਂਹਦਾ ਸੀ ਵੀ ਆਹ ਲਿਆਓ ਫਰਦ ਫੁਰਦ।
ਅੱਛਾ, ਕਢਾ ਲਈਆਂ ਵਾ?
ਕਢਾ ਕੇ। ਤੇ ਨਾਲ ਇੱਕ ਆਂਹਦਾ ਬੰਦਾ ਗਵਾਹੀ ਵਾਲਾ, ਤੇ ਮੈਂ ਕਿਹਾ ਚੱਲ ਤੇਰੀ ਗਵਾਹੀ ਪਾ ਲਾਂਗੇ।
ਚਲ ਗਵਾਹੀ ਦੀ ਕਿਹੜੀ ਮੈਂ ਕਿਹੜੀ ਨਾ ਕਰਨੀ ਆ, ਮੈਂ ਵੀ ਲਿਮਟ ਲੁਮਟ ਬਣਾਈ ਆ, ਜਿੰਨੇ ਦੂਜੇ ਲਿਮਟ ਵਾਲੀ ਚੱਲ ਜਾਂਦੀ ਆ ਗਵਾਹੀ।
ਇਹ ਯਾਰ ਮੈਂ ਗੱਲ ਪੁੱਛੀ ਨਹੀਂ ਉਹਨੂੰ ਸਗੋਂ।
ਆ ਇਹ ਮੈਨੇਜਰ ਕੋਲ ਪਤਾ ਕਰ ਲਈਂ, ਜੇ ਤੇ ਪੈਂਦੀ ਹੋਊ ਤੇ ਪਾ ਦਾਂਗੇ, ਜੇ ਨਾ ਪੈਂਦੀ ਤੇ ਫੇਰ ਮੁਸ਼ਕਲ ਹੋਣਾ।
ਅੱਛਾ। ਫੇਰ ਜੇ ਬੜਾ ਫੇਰ ਕੰਮ ਖਰਾਬ ਹੋਣਾ ਯਾਰ।
ਆਹੋ, ਅਸੀਂ ਵੀ ਲਿਮਟ, ਤੈਨੂੰ ਪਤਾ ਹੀ ਲਿਮਟਾਂ ਲੁਮਟਾਂ ਬਣਾਈਆਂ, ਜਦੋਂ ਪੈਲੀ ਪੂਲੀ ਲਈ ਦੀ, ਲਿਮਟਾਂ ਲੁਮਟਾਂ ਬਣਾ ਕੇ ਲਈ ਦੀ ਆ, ਕੋਈ ਮੰਗ ਤਰ ਕੇ।
ਆਹੋ, ਏਦਾਂ ਹੀ ਆ।
ਤੇ ਇਹ ਨਾ ਹੋਏ ਵੀ ਕਹਿਣ ਵੀ ਤੂੰ ਤਾਂ ਅੱਗੇ ਕਰਜ਼ਾਈ ਆ, ਤੂੰ ਕਿਸੇ ਦੀ ਗਵਾਹੀ ਕੀ ਪਾਉਣੀ।
ਅੱਛਾ।
ਏਦਾਂ ਹੋ ਵੀ ਸਕਦਾ ਈ।
ਇਹ ਨਹੀਂ ਉਹ ਸਗੋਂ ਮੈਂ ਗੱਲ ਪੁੱਛੀ, ਮੈਂ ਪੁੱਛ ਲਊਂਗਾ।
ਆਹੋ, ਕਰ ਲਿਓ, ਕਰ ਲਿਓ ਮੈਨੇਜਰ ਨਾਲ ਗੱਲ।
ਗੱਲ ਕਰ ਲਾਂਗੇ ਮੈਨੇਜਰ ਨਾਲ।
ਨਹੀਂ ਤੇ ਹੋਰ ਕਿਸੇ ਨੂੰ ਲੈ ਜਾ, ਉਹ ਦਿਆਲੇ ਨੂੰ ਲੈ ਜਾ, ਪਰ ਦਿਆਲੇ ਨੇ ਪੈਲੀ ਜਿਹੜੀ ਹੈਗੀ ਆ, ਅੱਧਾ ਕਿੱਲਾ ਸਾਨੂੰ ਦੇ ਦਿੱਤੀ ਉਹਨੇ ਕਿੱਥੇ।
ਦਿਆਲੇ ਨੇ ਵਿਚਾਰੇ ਨੇ ਕਿੱਥੇ ਪਾਉਣੀ ਆ।
ਨਹੀਂ, ਉਹਦੀ ਪੈਣੀ ਵੀ ਨਹੀਂ ਹੁਣ।
ਮੈਂ ਤੇ ਬੜੀ ਆਸ ਲਾ ਕੇ ਬੈਠਾ ਸਗੋਂ ਤੇਰੇ ਤੇ, ਮੈਂ ਕਿਹਾ ਚੱਲ ਇਹ ਤੇਰੀ ਪੈ ਜਾਣੀ ਗਵਾਹੀ।
ਨਹੀਂ, ਜੇ ਪੈਂਦੀ ਹੋਊ ਤੇ ਪਾ ਦਾਂਗਾ ਮੈਂ, ਮੈਂ ਵੀ ਨਾ ਕਰਨੀ, ਪਰ ਮੈਨੂੰ ਪਤਾ ਵਾ ਵੀ ਨਹੀਂ ਉਹਨਾਂ ਪਾਉਣੀ।
ਅੱਛਾ ਅੱਛਾ।
ਏਦਾਂ ਹੁੰਦਾ ਈ ਉਹ।
ਤੇ ਮੈਂ ਸਗੋਂ ਜਾਣਾ ਸੀ ਤੇ ਮੈਂ ਚਾਚੀ ਦਾ ਕਰਕੇ ਨਹੀਂ ਗਿਆ ਡਰਦਾ।
ਕਿਉਂ, ਚਾਚੀ ਨੇ ਕਹਿਣਾ?
ਉਹ ਮੈਂ ਚਾਚੀ ਨੇ ਕਹਿਣਾ ਵੀ ਕੀ ਪਤਾ ਉਹਨੇ ਤੈਨੂੰ ਨਾ ਕੁਛ ਆਖੇ। ਤੇ ਮੈਂ ਆਖਿਆ ਵੀ ਕਿਤੇ ਬਾਹਰੇ ਮਿਲੂਗਾ ਤੇ ਮੈਂ ਉਹਨੂੰ ਬਾਹਰੇ ਕਹੂੰਗਾ ਵੀ।
ਨਹੀਂ, ਨਹੀਂ, ਉਹਨੇ ਕੀ ਕਹਿਣਾ ਮੈਨੂੰ?
ਉਹ ਪਤਾ ਕੀ ਗੱਲ ਆ, ਬਜ਼ੁਰਗਾਂ ਦਾ ਸੁਭਾਅ ਉਦਾਂ ਦਾ ਹੋ ਜਾਂਦਾ ਨਾ, ਫੇਰ ਉਹ ਇਹਨਾਂ ਨੂੰ ਪਤਾ ਪੁਤਾ ਨਹੀਂ ਗਾ ਲੱਗਦਾ ਏਦਾਂ, ਹੈਨਾ?
ਤੇ ਮੈਂ ਤੈਨੂੰ ਇੱਕ ਸਲਾਹ ਦੇਵਾਂ?
ਹਾਂ।
ਤੇ ਤੇਰੇ ਸਹੁਰੇ ਥੋੜ੍ਹੇ ਅਮੀਰ ਆ।
ਓਏ ਕੋਈ ਨੀ, ਸਹੁਰਿਆਂ ਕੋਲੋਂ ਫੜ ਫੁੜ ਲਵਾਂਗੇ, ਕੋਈ ਗੱਲ ਨਹੀਂ।
ਆਹੋ, ਉਹਨੂੰ ਕਹਿ, ਆਪਣੇ ਸਾਲੇ ਨੂੰ ਕਹਿ ਦਿਓ, ਤੁਹਾਡੇ ਭਣੇਵੇਂ ਨੂੰ ਲੋੜ
ਓ ਯਾਰ, ਮੇਰਾ ਨਾ ਜੀ ਨਹੀਂ ਗਾ ਕਰਦਾ ਮੰਗਣ ਨੂੰ ਕਿਸੇ ਕੋਲੋਂ।
ਤੇ ਭਾਬੀ ਨੂੰ ਕਹਿ।
ਮੈਂ ਕਿਹਾ ਜਦੋਂ ਆਪਣੀ ਜਾਇਦਾਦ ਹੈਗੀ ਆ, ਫਿਰ ਕਾਹਦੀ ਗੱਲ ਆ?
ਹੈਗੀ ਤੇ ਸਹੀ ਆ, ਤੇ ਫੇਰ ਵੀ ਇਹਨਾਂ ਨੂੰ ਜਿਹੜੇ ਰਿਸ਼ਤੇਦਾਰ ਆ, ਉਹਨਾਂ ਨੂੰ ਲੂਣ ਚੱਟ ਕੀ ਆਂਹਦੇ ਹੁੰਦੇ ਆ ਵੀ
ਉਹ ਗੱਲ ਵੀ ਰਗੜ ਕੇ ਫੋੜੇ ਜੇ ਲਾਉਣਾ ਮਗਰੋਂ।
ਜਦੋਂ ਕੰਮ ਤੇ ਕੰਮ ਨਹੀਂ ਆਉਣਾ।
ਕੰਮ ਨੇ ਵੇਲੇ ਸਿਰ ਕੰਮ ਨਾ ਕੋਈ ਆਵੇ ਤੇ।
ਨਾਲੇ ਭਾਬੀ ਫੜਾਂ ਤੇ ਬਥੇਰੀ ਮਾਰਦੀ ਐ ਊਂ ਤੇ।
ਭਾਬੀ ਬਾਦੀ ਮੈਂ ਆਪਣੇ ਮੂੰਹ ਤੇ ਆਂਹਦੀ ਨਹੀਂ ਗੀ। ਹਾਂ। ਤੇ ਮੈਂ ਕਿਹਾ ਜੇ ਮੈਂ ਆਖਿਆ।
ਨਹੀਂ, ਤੂੰ ਥੋੜ੍ਹੀ ਕਹਿਣਾ ਵਾ।
ਨਹੀਂ, ਇਹ ਆਪਣੇ ਮੂੰਹੋਂ ਆਖੇ ਹਾਂ ਵੀ ਮੈਂ ਉਹਨਾਂ ਕੋਲੋਂ ਫੜ ਲੈਂਦੀ, ਆਪਣੇ ਪੇਕਿਆਂ ਕੋਲੋਂ ਫੜ ਲੈਂਦੀ।
ਆਹੋ, ਪੈਲੀ ਤਲੀ ਹੁਣ ਮੁੰਡੇ ਨੂੰ, ਉਹ ਕਹੇ, ਗੁੱਸਾ ਨਾ ਕਰੀਂ, ਹੈਗੀ ਸ਼ਹਿ ਤੇ ਹੈਗੀ ਆ ਭਾਬੀ ਦੀ ਮੁੰਡੇ ਨੂੰ।
ਉਹ ਤੇ ਇਹਨੂੰ ਇਹਦਾ ਇਰਾਦਾ ਵੀ ਦਵਾ ਦਵ ਉਹਦਾ ਕੰਮ ਬਣਾ ਲਏ, ਉਹ ਜੋ ਬਣਾਉਣ ਡਿਆ ਵਾ।
ਆਹ, ਤੇ ਅਸੀਂ ਉੱਥੇ
ਤੇ ਛੇਤੀ ਚੱਲ ਜਾਈਏ ਉੱਥੇ। ਆਹ। ਤੇ ਮੇਰਾ ਨਹੀਂ ਉਹ ਉੱਥੇ ਜਾਣ ਨੂੰ ਜੀ ਕਰਦਾ, ਇੱਥੋਂ ਆਹ ਛੱਡ ਕੇ।
ਉਹ ਨਹੀਂ, ਨਹੀਂ, ਤੁਹਾਡਾ ਜੀ ਉੱਥੇ ਲੱਗਣਾ ਹੀ ਨਹੀਂ ਆ।
ਮੁੜ ਕੇ ਐਵੇਂ ਮੈਂ ਅਸੀਂ ਉਹ ਗੱਲ ਵੀ ਮੱਖੀਆਂ ਮਾਰਨ ਵਾਲੀ ਗੱਲ, ਉਹ ਨੂੰਹ ਨੇ ਵੀ ਕੰਮ ਤੇ ਜਾਂਦੀ ਆ ਤੇ ਮੁੰਡੇ ਨੇ ਵੀ ਚੱਲ ਜਿਆ ਕਰਨਾ ਆਪਣੇ ਕਾਰੋਬਾਰਾਂ ਤੇ। ਹਾਂ। ਤੇ ਅਸੀਂ ਦੋਵੇਂ ਜੀ ਬਿਟਰ ਬਿਟਰ ਵੇਖੀ ਜਾਵਾਂਗੇ ਬਾਹਰ ਨੂੰ।
ਬਿਲਕੁਲ, ਕਬੂਤਰਾਂ ਨੂੰ।
ਨਾ ਉੱਥੇ ਕੋਈ ਗੱਲ ਕਰਨ ਨੂੰ। ਇੱਥੇ ਤੇ ਹੁਣ ਆਪਾਂ ਗਵਾਂਢੀ ਗਵਾਂਢੀ ਇੱਕ ਦੂਜੇ ਨਾਲ ਗੱਲ ਕਰ ਲਈਦੀ, ਉੱਥੇ ਕੋਈ ਗਵਾਂਢੀ ਗੂੰਢੀ ਨਹੀਂ ਹੁੰਦਾ।
ਉੱਥੇ ਗਵਾਂਢੀ ਕਾਹਦਾ, ਉੱਥੇ ਇੱਕ ਦੂਜੇ ਨੂੰ ਬੁਲਾ ਕੇ ਖੁਸ਼ ਨਹੀਂ ਕੋਈ।
ਨਹੀਂ, ਨਹੀਂ, ਚਲੋ ਬੁਲਾਉਂਦੇ ਹੋਣਗੇ, ਪਰ ਹਾਏ ਹੈਲੋ ਬਸ ਦੂਰੋਂ ਦੂਰੋਂ ਹੀ।
ਉਹ ਵਾਕਫ਼ ਵੀ ਹੋਊਗਾ ਤੇ ਬੁਲਾਊਗਾ ਉਹਨੂੰ, ਆਪਾਂ ਦੂਜੇ ਅਣਜਾਣ ਬੰਦੇ ਨਾਲ ਕਿੰਨਾ ਹੈਲੋ ਹਾਏ ਕਰ ਲਾਂਗੇ ਉੱਥੇ।
ਉਹ ਚਲੋ ਵਾਕਫ਼ੀਆਂ ਤੇ ਬਣ ਹੀ ਜਾਂਦੀ ਹੈ ਜਦੋਂ ਬੰਦਾ ਜਾਂਦਾ ਵਾ। ਹਾਂ। ਪਰ ਇਸ ਤਰ੍ਹਾਂ ਦੂਰੋਂ ਦੂਰੋਂ ਇਹ ਥੋੜ੍ਹਾ ਵੀ ਜਿਸ ਤਰ੍ਹਾਂ ਆਪਾਂ ਹੁਣ ਇੱਥੇ ਗਵਾਂਢੀ ਗਵਾਂਢੀ ਬਹਿ ਜਾਂਦੇ ਆ, ਏਦਾਂ ਕੋਈ ਬਹਿੰਦਾ ਵਾ
ਤੇ ਉੱਥੇ? ਜਿੱਥੇ ਹਰਜੀਤ ਰਹਿੰਦਾ ਨਾ, ਉਹ ਦੱਸਦਾ ਸੀ ਬੰਦਾ ਇੱਕ ਵੀ ਉੱਥੇ ਤੇ ਹੈ ਹੀ ਸਾਰੇ ਗੋਰੇ ਆ।
ਅੱਛਾ।
ਆਹੋ, ਸਾਰੇ ਗੋਰੇ।
ਤੇ ਉਹਨਾਂ ਨੇ ਫਿਰ ਸਾਡੇ ਨਾਲ ਕੀ ਗੱਲਾਂ ਕਰਨੀਆਂ? ਨਾ ਉਹਨਾਂ ਨੇ ਸਾਡੀ ਸਮਝ ਆਉਣੀ, ਹਾਂ। ਸਾਨੂੰ ਉਹਨਾਂ ਦੀ ਨਹੀਂ ਆਉਣੀ, ਉਹਨਾਂ ਅੰਗਰੇਜ਼ੀ 'ਚ ਗੱਲਾਂ ਕਰਨੀਆਂ, ਅਸੀਂ ਪੰਜਾਬੀ 'ਚ ਕਰਨੀਆਂ, ਸਾਨੂੰ ਤੇ ਸਮਝ ਨਹੀਂ ਚਲੋ ਕੋਈ ਨਹੀਂ, ਵੇਖਾਂਗੇ ਜਿੱਦਾਂ ਵੀ ਹੋਊ।
ਹਾਂ, ਬੜਾ ਔਖਾ ਹੋਣਾ ਈ ਓ। ਤੇ ਫੇਰ ਵੀ ਚਲੋ ਮੈਂ ਤੈਨੂੰ ਪੁੱਛ ਲਈਂ, ਜੇ ਕਹੂਗਾ, ਜੇ ਹੋਊਗਾ ਤਾਂ ਮੈਂ ਪਾ ਦੂੰਗਾ ਗਵਾਹੀ। ਅੱਛਾ। ਤੇ ਪਰ ਏਦਾਂ ਮੈਂ ਭਾਬੀ ਨੂੰ ਕਹੀਂ ਵੀ ਚਲ ਥੋੜ੍ਹੇ ਬਹੁਤੇ ਤੇ ਉੱਥੇ ਕਰ ਲਿਓ ਲਿਮਟ।
ਕਰਨੇ ਪੈਣੇ ਆ ਕਿ ਹੋਰ ਇੰਨੇ ਲਿਮਟ ਦਾ ਕਿਤੇ 15 ਲੱਖ ਦੀ ਲਿਮਟ ਵਾ ਲੱਗਾ ਬਣਾਉਣ।
ਕਿੰਨੇ ਕੁ ਚੁੱਕੇ ਜਾਣੇ ਆ। ਆਹੋ, ਤੇ ਪੈਸੇ ਤੇ ਉੱਥੇ ਵੱਧ ਚਾਹੀਦੇ ਆ।
ਆਹੋ, ਉਹ ਤਾਂ ਰੁਪਈਆ 30 ਲੱਖ ਮੰਗਣ ਡਿਆ ਵਾ।
ਆਹ, 30 ਲੱਖ ਤੇ ਪਹਿਲੀ ਕਿਸ਼ਤ ਮੰਗਣ ਡਿਆ, ਬਾਕੀ ਕਿਸ਼ਤਾਂ ਵੀ ਮੰਗਣੀਆਂ ਉਹਨੇ।
ਚਲੋ ਕੋਈ ਨਹੀਂ, ਜਿੱਦਾਂ ਵੀ ਹੋਊਗਾ ਸਾਰਾਂਗੇ।
ਚੱਲ ਹੋਰ ਠੀਕ ਠਾਕ ਨਾ?
ਬਹੁਤ ਵਧੀਆ, ਮੈਂ ਤੇ ਆਇਆ ਉੱਥੋਂ ਹੀ, ਸ਼ਹਿਰੋਂ ਹੀ।
ਅੱਛਾ।
ਮੈਂ ਕਿਹਾ ਚਲੋ ਵੇਖ ਲੈਂਦੇ ਆਂ, ਤੇ ਉਹ ਤੂੰ ਰੱਬ ਵੱਲੋਂ ਕੁਦਰਤੀ ਆਇਆ।
ਮੈਂ ਚੱਲ ਮਿਲ ਕੇ ਆਉਣਾ ਭਾ ਨੂੰ ਮੈਂ।
ਨਹੀਂ, ਨਹੀਂ, ਚੰਗਾ ਹੋ ਗਿਆ ਕਿ। ਤੇ ਇੱਕ ਮਿੰਟ ਹੋਰ ਆ, ਆਪਾਂ ਇੱਕ ਦੂਜੇ ਨਾਲ ਕੂਹਾਂਗੇ ਤੇ ਤਾਂ ਹੀ ਅਗਾੜੀ ਸਾਡੇ ਨਿਆਣੇ ਕੂਹਣਗੇ।
ਮੈਂ ਤਾਂ ਉਹ ਗੱਲ
ਅਸੀਂ ਗਵਾਂਢੀ ਗਵਾਂਢੀ ਨਾਲ ਇੱਕ ਦੂਜੇ ਨਾਲ ਵੈਰ ਰੱਖਾਂਗੇ ਕਿਸੇ ਗੱਲੋਂ, ਤੇ ਸਾਡੇ ਨਿਆਣਿਆਂ ਦੇ ਵੀ ਉਹ ਗੱਲ 'ਚ ਮਨ 'ਚ ਕਰੋਧ ਭਰਿਆ ਰਹਿਣਾ।
ਆਹੋ, ਇਹ ਤਾਂ ਗੱਲ ਹੈਗੀ ਆ।
ਤੇ ਨਿਆਣਿਆਂ ਨੇ ਸਾਡੇ ਨੇ ਅਗਾੜੀ ਕਿੱਥੋਂ ਕੂਹਣਾ ਇੱਕ ਦੂਜੇ ਨਾਲ?
ਉਹ ਮੈਂ ਨਾ ਕੱਲੇ ਕੱਲੇ ਨਿਆਣੇ, ਤੇਰਾ ਕੈਨੇਡਾ ਬੈਠਾ ਈ ਤੇ ਮੇਰਾ ਚੰਡੀਗੜ੍ਹ, ਮੈਂ ਕਹਿੰਦਾ ਵੀ ਉਹ, ਮੈਂ ਕਿਹਾ ਪਿੰਡ ਨੂੰ ਵੀ ਆ ਜਾ ਕਰ।
ਹਾਂ।
ਛੁੱਟੀਆਂ 'ਚ ਆਊਂ, ਛੁੱਟੀਆਂ 'ਚ ਆਊਂ। ਮੈਂ ਜਿਹੜੀਆਂ ਛੁੱਟੀਆਂ ਹੁੰਦੀਆਂ ਉਹਨਾਂ ਨਾ, ਜਦੋਂ ਜ਼ਿਆਦਾ ਹੋਣਗੀਆਂ ਫੇਰ ਆਊਂ।
ਅੱਛਾ, ਅੱਛਾ।
ਹਾਂ।
ਚੱਲ ਕੋਈ ਨਹੀਂ, ਆਓ, ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਇਹਨਾਂ ਨਾਲ ਹੀ ਸਾਡੀਆਂ ਬਾਰਾਂ ਹੀ ਉੱਡਦੇ ਫਿਰਦੇ।
ਬਿਲਕੁਲ, ਉਹ ਇਹਨਾਂ ਦੇ ਸਿਰ ਤੇ ਹੀ ਆ, ਇਹਨਾਂ ਦੇ ਸਿਰ ਤੇ ਹੀ ਆ। ਹਾਂ, ਤੇ ਸਭ ਕੁਝ ਇਹਨਾਂ ਵਾਸਤੇ ਡਏ ਕਰਨ।
ਦੱਸ।
ਜੇ ਹੁਣ ਤੂੰ ਟੈਨਸ਼ਨਾਂ ਲੈਣ ਡਿਆ, ਉਹਦੇ ਕਰਕੇ ਡਿਆ ਲੈਣ।
ਦਿਨ ਰਾਤ ਮਿਹਨਤ ਕਰਨ ਡਏ, ਉਹਨਾਂ ਦੇ ਕਰਕੇ ਹੀ ਆ, ਆਹੋ। ਨਿਆਣਿਆਂ ਦਾ ਕਰਕੇ ਹੀ। ਉਹ ਨਿਆਣੇ ਦਾ ਆਹ ਵੀ ਬਣ ਜੇ, ਉਹ ਨਿਆਣੇ ਦਾ ਆਹ ਵੀ ਬਣ ਜੇ, ਉਹ ਆਹ ਵੀ ਬਣ ਜੇ, ਏਦਾਂ ਹੀ ਆਖੀ ਜਾਈਏ।
ਹਾਂ, ਤੇ ਮੁੜ ਕੇ ਭਾਵੇਂ ਸਾਡੀ ਬਾਤ ਨਾ ਪੁੱਛਣ ਇਹ।
ਉਹ ਚੱਲ ਕੋਈ ਨਹੀਂ, ਹਾਂ। ਹਉਮੈ ਤੇ ਹੈਗੀ ਆ ਨਾ, ਕਮਾਈ ਇਹਨਾਂ ਦੀ ਕਰਮਾਂ ਨਾਲ ਹੀ ਆ।
ਬਿਲਕੁਲ।
ਬੱਚਿਆਂ ਦੀ ਕਮਾਈ ਕਰਮਾਂ ਨਾਲ ਵਾ।
ਹਾਂ, ਚੱਲ ਠੀਕ ਆ ਫਿਰ। ਮੈਂ ਡੰਗਰਾਂ ਨੂੰ ਮਾਰ ਲਾਂ ਝਾਤੀ, ਪਾਣੀ ਪੂਣੀ ਡਾਹੁਣ ਵਾਲਾ ਜੇ।
ਅੱਛਾ, ਡਾਹੁਣ ਵਾਲਾ ਵਾ ਜੇ?
ਹਾਂ।
ਠੀਕ ਆ।
ਹਾਂ, ਚਲੋ। ਮਾਰੀਂ ਚੱਕਰ ਫਿਰ ਘਰ ਨੂੰ ਆਈਂ।
ਆਊਂਗਾ, ਆਊਂਗਾ, ਆਊਂਗਾ।
ਹਾਂ, ਠੀਕ।
ਜੇ ਮੈਂ ਪੁੱਛ ਲੂੰ ਮੈਨੇਜਰ ਨੂੰ ਕੀ ਕਹਿੰਦਾ ਵਾ।
ਹਾਂ।
ਲੋੜ ਪੈ ਗਈ ਤੇ ਫਿਰ ਵੇਖ ਲਾਂਗੇ।
ਫਿਰ ਵੇਖ ਲਾਂਗੇ, ਹਾਂ। ਚਲੋ ਠੀਕ।
ਚੰਗਾ। ਐਵੇਂ ਨਾ ਟੂਣਾ ਲਾ ਗਿਆ ਹੋਵੇ ਵੀ ਮੇਰੀ ਗਵਾਹੀ ਪੈਣੀ ਹੈ ਕਿ ਨਹੀਂ ਪੈਣੀ। ਚੱਲ ਅੱਛਾ, ਕੋਈ ਨਹੀਂ, ਪੁੱਛ ਲਾਂਗੇ ਮੈਨੇਜਰ ਨੂੰ, ਜੇ ਪੈਣੀ ਹੋਊਗੀ ਤੇ ਪਾ ਦਾਂਗੇ, ਜੋ ਵੀ ਹੋਊ ਵੇਖੀ ਜਾਊ। ਦਵਿੰਦਰ ਹੈ, ਬੋਲੀ ਜਿਹੀ ਆਵਾਜ਼ ਹੀ ਨਹੀਂ ਦੇਣ ਡਈ, ਪਤਾ ਨਹੀਂ ਕਿੱਥੇ ਚਲ ਗਈ ਉਹ। ਇਹਨੂੰ ਪਤਾ ਨਹੀਂ ਲੱਗਣ ਡਿਆ। ਦਵਿੰਦਰ।
ਚਲ ਵੀ ਗਿਆ ਜੋਧਾ?
ਉਹ ਤੇ ਚਲ ਗਿਆ, ਤੂੰ ਚਾਹ ਦਾ ਪੁੱਛ ਕੇ ਤੇ ਮੁੜ ਕੇ ਬੌੜੀ ਨਹੀਂ।
ਮੈਂ ਕੀ ਬੌੜਾਂ, ਜਦੋਂ ਮੈਂ ਪੁੱਛ ਲਿਆ ਤੇ ਉਹ ਆਂਹਦਾ ਮੈਂ ਨਹੀਂ ਕੁਛ ਵੀ ਖਾਣਾ ਪੀਣਾ, ਤੇ ਫਿਰ ਮੈਂ ਬਾਹਰੋਂ ਲੀੜੇ ਲਾੜੇ ਲਾਹੁਣ ਵਾਲੇ ਸੀ, ਮੰਜਾ ਚੁੱਕਣ ਵਾਲਾ ਸੀਗਾ ਉੱਥੋਂ। ਅੱਛਾ। ਮੈਂ ਉਹ ਚੁੱਕਣ ਡੈ ਪਈ।
ਤੇ ਮੈਂ ਆਵਾਜ਼ਾਂ ਮਾਰੀ ਜਾਣਾ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਈ ਆ।
ਘਰੇ ਹੀ ਆ, ਦੱਸ ਤੁਸੀਂ ਤੇ ਆਵਾਜ਼ਾਂ ਓਦਾਂ ਹੀ ਤੁਹਾਡਾ ਜਿੱਦਾਂ ਜੀ ਨਹੀਂ ਲੱਗਦਾ ਵੀ ਇੱਕੇ ਸਾਹ ਆਵਾਜ਼ਾਂ ਹੀ ਮਾਰਨ ਡੈ ਪੈਂਦੇ ਆ, ਘਰੇ ਹੀ ਆ ਕਿਤੇ।
ਉਹ ਮੈਂ ਤੈਨੂੰ ਗੱਲ ਹੀ ਦੱਸਣੀ ਸੀ ਜੋਧੇ ਦੀ।
ਮੈਂ ਵੀ ਉਹੀ ਪੁੱਛਣ ਲੱਗੀ ਹੁਣ ਕਿ ਮੈਂ ਆਪਣੀ ਰਸੋਈ 'ਚ ਵੜ ਜਾਣਾ ਸੀਗਾ।
ਹਾਂ।
ਤੇ ਮੈਂ ਕਿਹਾ ਕੀਤੀ ਗੱਲ ਜੋਧੇ ਨਾਲ? ਤੁਸੀਂ ਕੱਲ ਦੇ ਕਹਿਣ ਡਏ ਸੀ ਮੈਂ ਉਹਨੂੰ ਪੁੱਛਣਾ ਵਾ।
ਕੀਤੀ ਤੇ ਮੈਂ ਹੈਗੀ ਆ, ਉਹ ਆਂਹਦਾ ਵੀ ਮੇਰੀਆਂ ਵੀ ਲਿਮਟਾਂ ਲੁਮਟਾਂ ਹੈਗੀਆਂ ਵਾ।
ਅੱਛਾ।
ਤੇ ਇਹ ਪੁੱਛ ਲੈਣਾ ਵੀ ਮੇਰੀ ਗਵਾਹੀ ਪੈ ਜੂਗੀ। ਮੈਂ ਕਿਹਾ ਵੀ ਇਹ ਸਗੋਂ ਮੈਂ ਪੁੱਛਿਆ ਨਹੀਂ ਮੈਨੇਜਰ ਨੂੰ।
ਜਿਹੜੀਆਂ ਉਹਦੀਆਂ ਲਿਮਟਾਂ ਵਾ, ਉਹਨੇ ਵੀ ਤੇ ਕਿਸੇ ਦੀਆਂ ਗਵਾਹੀਆਂ ਪਵਾ ਕੇ ਲਿਮਟਾਂ ਬਣਾਈਆਂ ਨਾ।
ਆਹੋ, ਗਵਾਹੀ ਤੇ ਪੈਂਦੀ
ਲਿਮਟ ਹੁੰਦੀ ਆ ਨਾ, ਉਹ ਹੋਈ ਇੱਕ, ਜਿਹੜੀਆਂ ਹੋਈਆਂ ਲਿਮਟਾਂ ਉਹ ਹੁੰਦੀਆਂ ਦੋ ਤਿੰਨ। ਅਕਸਰ ਉਹਨੇ ਵੀ ਤੇ ਗਵਾਹੀਆਂ ਪਵਾਈਆਂ ਹੀ ਆ।
ਉਹ ਕੀ ਪਤਾ ਹੁਣ ਕਿਹੜੀ ਬੈਂਕ 'ਚ ਕਿੰਨੀ ਹੈ, ਕਿੰਨੀ ਹੈ ਲਿਮਟ ਇਹਦੀ ਤੇ ਕਿਹੜੀ 'ਚ ਕਿੰਨੀ ਹੈ, ਹਨਾ।
ਹਾਂ ਕੀਤੀ ਉਹਨੇ ਕਿ ਨਹੀਂ ਕੀਤੀ, ਮੈਨੂੰ
ਉਹ ਆਂਹਦਾ ਵੀ ਮੈਨੇਜਰ ਨੂੰ ਪੁੱਛ ਲਈਂ, ਜੇ ਤੇ ਉਹ ਆਖੂਗਾ ਤੇ ਮੈਂ ਪਾ ਦੂੰਗਾ, ਤੇ ਜੇ ਨਾ ਪਈ ਤੇ ਫਿਰ ਹੋਰ ਕਿਸੇ ਦਿਆਲੇ ਦੀ ਪਵਾ ਲਈਂ, ਉਹਦੀ ਪਵਾ ਲਈਂ। ਮੈਂ ਕਿਹਾ ਫਿਰ ਦਿਆਲੇ ਦੀ ਕਿੱਥੋਂ ਪਾਉਣੀ ਵਿਚਾਰੇ ਨੇ।
ਉਹਨੂੰ ਕਹਿ, ਸਾਨੂੰ ਤਾਂ ਸਾਰੇ ਦਿਖਦੇ ਆ, ਅਸੀਂ ਤਾਂ ਸਿਰਫ ਇੱਕ ਗਵਾਂਢ ਮੱਥੇ ਦਾ ਕਰਕੇ ਤੈਨੂੰ ਪੁੱਛਣ ਡਏ, ਸਾਡੇ ਕੋਲ ਬੰਦਿਆਂ ਦਾ ਘਾਟਾ, ਭੈਣ ਭਰਾਵਾਂ ਦਾ ਘਾਟਾ ਵਾ?
ਉਹ ਤਾਂ ਹੀ ਮੈਂ ਤੇ ਕੋਈ ਗੱਲ ਨਹੀਂ ਬਹੁਤੀ ਕੀਤੀ ਫਿਰ, ਮੈਂ ਕਿਹਾ ਮੈਂ ਪਹਿਲਾਂ ਮੈਨੇਜਰ ਨੂੰ ਤੇ ਪੁੱਛੂੰਗਾ।
ਗੱਲ ਉਹ ਬਾਬਾ ਮੈਨੇਜਰ ਨੇ ਕੀ ਆਖਣਾ ਵਾ, ਇਹ ਤੇ ਟੇਟੀਆਂ ਰੇੜ੍ਹ ਗਿਆ ਮੈਨੂੰ ਲੱਗਦਾ ਤੁਹਾਡੇ ਕੋਲ ਓਦਾਂ ਹੀ। ਜਾਓ ਵੇਖ ਲਓ, ਇਹਨੇ ਗਵਾਹੀ ਨਹੀਂ ਜੇ ਪਾਉਣੀ, ਤਾਂ ਮੈਂ ਦੱਸਦਾਂ। ਤੁਸੀਂ ਬੜੇ ਬਣੇ ਫਿਰਦੇ ਸੀ ਨਾ, ਜੋਧੇ ਦੀ ਪਹਿਲ ਵਾ।
ਇਹੋ ਜਿਹੀ ਕੋਈ ਗੱਲ ਨਹੀਂ ਗੀ, ਗਵਾਹੀ ਤੇ ਪਾਊਗਾ ਜ਼ਰੂਰ ਇਹ।
ਮੈਨੂੰ ਨਹੀਂ ਉਹ ਫਿਰ ਲੱਗਦਾ ਜਿੱਦਾਂ ਦੀਆਂ ਇਹ ਗੱਲਾਂ ਕਰਕੇ ਗਿਆ ਵਾ।
ਦੱਸ, ਤੈਨੂੰ ਕਿਉਂ ਨਹੀਂ ਲੱਗਦਾ ਯਾਰ?
ਤੁਸੀਂ ਆਪੇ ਤੇ ਆਂਹਦੇ ਵੀ ਉਹ ਆਂਹਦਾ ਮੇਰੀਆਂ ਉੱਥੇ ਲਿਮਟਾਂ ਵਾ, ਉੱਥੇ ਮੈਂ
ਉਹ ਲਿਮਟ ਦੀ ਤੇ ਉਹੋ ਹੀ ਆਂਹਦਾ ਵੀ ਮੈਂ ਪਾਉਣ ਨੂੰ ਤਿਆਰ ਵਾਂ ਬਿਲਕੁਲ, ਇਹੋ ਜਿਹੀ ਕੋਈ ਗੱਲ ਨਹੀਂ ਕਹਿੰਦਾ।
ਪਾ ਦੂ ਚੰਗਾ।
ਉਹ ਤੇ ਸਗੋਂ ਹੋਰ ਵੀ ਮੈਨੂੰ ਸਲਾਹ ਦੇਣ ਡਿਆ ਸੀ।
ਕਾਹਦੀ?
ਆਂਹਦਾ ਵੀ ਤੇਰੇ ਸਹੁਰੇ ਕਿੰਨੇ ਤਗੜੇ ਆ, ਉਹਨਾਂ ਨੂੰ ਪੁੱਛੋ ਪੈਸੇ ਪੂਸੇ। ਤੇ ਮੈਂ ਕਿਹਾ ਵੀ ਦਵਿੰਦਰ ਨੇ ਤੇ ਮੂੰਹੋਂ ਆਪਣੇ ਕਦੀ ਨਾਂ ਨਹੀਂ ਲਿਆ ਤੇਰੇ।
ਹਾਏ ਰੱਬਾ, ਤੁਹਾਨੂੰ ਮੈਂ ਅਜੇ ਕੱਲ ਸਾਰੀਆਂ ਗੱਲਾਂ ਕਿ ਤੁਹਾਡਾ ਦਿਮਾਗ ਪਤਾ ਨਹੀਂ ਕਿੱਥੇ ਗਿਆ ਵਾ। ਕੱਲ ਤੁਹਾਡੇ ਨਾਲ ਸਾਰੀਆਂ ਗੱਲਾਂ ਮੈਂ ਕੀਤੀਆਂ ਨਹੀਂ ਗੀਆਂ। ਮੈਂ ਕਿਹਾ ਕੁਛ ਤੁਸੀਂ ਲਿਮਟ ਬਣਾਓ, ਕੁਛ ਆਪਣੇ ਭੈਣ ਭਰਾਵਾਂ ਨੂੰ ਮੈਂ ਪੁੱਛਦੀ ਆ, ਕੁਛ ਤੁਸੀਂ ਆਪਣਿਆਂ ਨੂੰ ਪੁੱਛੋ। ਹਾਏ, ਤੁਸੀਂ ਮੇਰੀ ਬੇਇੱਜ਼ਤੀ ਕਰਾਉਣ ਨੂੰ ਰਹਿੰਦੇ ਚਾਰ ਚੁਫੇਰੇ ਭੈਣ ਭਰਾਵਾਂ ਕੋਲ, ਲਾਗੇ ਆਂਢ ਗੁਆਂਢ।
ਚੱਲ ਅੱਛਾ, ਜੇ ਮੈਂ ਗੱਲ ਕਰ ਹੀ ਦਿੱਤੀ ਆ, ਮੇਰੇ ਦਿਮਾਗ ਚੋਂ ਗੱਲ ਨਿਕਲ ਗਈ ਤੇ ਤਾਂ ਕੀ ਹੋ ਗਿਆ? ਹੈਂ?
ਤੁਹਾਡੇ ਦਿਮਾਗ 'ਚ ਜਿਹੜੀ ਗੱਲ ਨਿਕਲ ਗਈ ਨਾ ਸਹਿ ਸੁਭਾਅ, ਹੁਣ ਇਹ ਗੱਲ ਵੇਖੀਂ ਕਿੱਥੇ ਫੈਲਣੀ। ਅੱਗੇ ਤੇ ਸੋਨੀਆ ਫੈਲਾ ਕੇ ਉਧਰੋਂ ਲਿਆਉਂਦੀ ਨਾ ਐ ਨੂੰ, ਹੁਣ ਇਹ ਐ ਚੱਕੀ ਨੂੰ ਏਦਾਂ ਘੁੰਮਣੀ ਹੁਣ ਇਹ ਗੱਲ।
ਇਹ ਬੰਦਾ ਨਹੀਂ ਉਹ ਏਦਾਂ ਦਾ।
ਇਹ ਬੰਦਾ ਨਹੀਂ ਗਾ ਇਦਾਂ ਦਾ।
ਚਲੋ ਲੱਗ ਜੂ ਪਤਾ।
ਅਜੇ ਚਾਚੀ ਦੇ ਮਨ ਦੇ ਵਿੱਚ ਹੋਊਗਾ ਕੋਈ ਗੱਲ, ਪਰ ਇਹਦੇ ਮਨ 'ਚ ਤੇ ਗੁਰਪ੍ਰੀਤ ਦੇ ਮਨ 'ਚ ਨਹੀਂ ਕੋਈ ਗੱਲ ਵੀ ਹੈਗੀ।
ਤੇ ਜਦੋਂ ਇਹਨੇ ਘਰ ਜਾ ਕੇ ਬਾਬਾ ਦੱਸਣੀ ਆ ਤੇ ਚਾਚੀ ਨੇ ਕਿਹੜੇ ਕੰਨਾਂ 'ਚ ਰੂੰ ਲਿਆ ਹੋਣਾ ਵਾ, ਉਹਨੇ ਵੀ ਤਾਂ ਸੁਣਨੀ ਆ।
ਉਹ ਚੱਲ ਅੱਛਾ ਕੋਈ ਗੱਲ ਨਹੀਂ ਗੀ, ਉਹਨੇ ਕਿਥੇ ਆਹ ਨਗੂਣੀਆਂ ਗੱਲਾਂ ਉਹਨੇ ਉੱਥੇ ਆਪਣੀ ਮਾਂ ਨੂੰ ਦੱਸਣੀਆਂ ਜਾ ਕੇ? ਤੂੰ ਵੀ ਐਵੇਂ ਜਾਣ ਕੇ ਆਖੀ ਜਾਂਦੀ ਆ।
ਹੁਣ ਪਹਿਲਾਂ 2 ਦਿਨ ਹੋ ਗਏ ਤੁਹਾਨੂੰ ਉਧਰ ਤੁਰੇ ਫਿਰਦਿਆਂ ਨੂੰ, ਹੁਣ ਫੇਰ ਤੁਸੀਂ ਮੈਨੇਜਰ ਨੂੰ ਪੁੱਛਣ ਜਾਓਗੇ।
ਦਵਿੰਦਰ, ਟਾਈਮ ਲੱਗਦਾ ਵਾ, ਇਹ ਚੀਜ਼ਾਂ ਕਿਤੇ ਹੈ ਵਾ ਵੀ ਉੱਥੇ ਮੇਰੇ ਮਾਸੀ ਦੇ ਪੁੱਤ ਬੈਠੇ ਆ ਵੀ ਉਹਨੂੰ ਉਸੇ ਵੇਲੇ ਜਾਂਦਿਆਂ ਕਰ ਦੇਣਾ। ਹੋਰ ਵੀ ਲੋਕਾਂ ਦੇ ਕੰਮ ਕਰਨੇ ਉਹਨਾਂ ਨੇ ਕਿ ਸਾਡਾ ਹੀ ਕਰੀ ਜਾਣਾ?
ਮੈਂ ਇਹ ਗੱਲ ਕਹਿਨੀ ਆ ਵੀ ਹੁਣ ਫੇਰ ਮੈਨੇਜਰ ਨੂੰ ਪੁੱਛਣ ਜਾਓਗੇ, ਫੇਰ ਆਖੂਗਾ ਵੀ ਹਾਂ ਗਵਾਹੀ ਪਾ ਲਾਂਗੇ, ਫੇਰ ਜੋਧੇ ਵੱਲ ਦੋਹਰੇ ਆਓਗੇ।
ਫਿਰ ਮੈਂ ਲੈ ਜਾਊਂਗਾ। ਕੋਈ ਨਹੀਂ, ਦੱਸ ਇਹ ਦੂਰੋਂ ਗੁਆਂਢੀ ਸਾਡਾ।
ਇਹਨੂੰ ਨਾਲ ਹੀ ਲੈ ਕੇ ਜਾਇਓ।
ਉਹ ਲੈ ਜਾਊਂਗਾ ਨਾਲ ਬਾਬਾ, ਆਵੇ ਤੇਰੇ ਗਾੜੀ ਜੋੜੇ ਹੱਥ, ਲੈ ਜਾਊਂਗਾ ਨਾਲ ਹੀ।
ਪੁੱਛਣ ਉਹ ਮੇਰੇ ਗਾੜੀ ਹੱਥ ਨਾ ਬਾਬਾ ਜੋੜਿਆ ਕਰ, ਮੈਂ ਤੇਰੇ ਨਾਲ ਇਹ ਗੱਲ ਕਰਨ ਡਈ ਆ ਵੀ ਦੋਹਰੇ ਫੇਰਾ।
ਮੇਰੇ ਨਾਲ ਬਹਿਸ ਬਸਈਆ ਨਾ ਕਰਿਆ ਕਰ, ਮੈਂ ਤੈਨੂੰ ਇਹ ਗੱਲ ਕਹਿਣਾ ਵਾ।
ਮੈਂ ਤੁਹਾਨੂੰ ਮੱਤ ਹੀ ਦੇਣ ਡਈ ਆ ਵੀ ਦੋ ਫੇਰੇ ਨਾ ਮਾਰਿਓ।
ਤੂੰ ਆਪਣੀ ਮੱਤ ਆਪਣੇ ਕੋਲ ਰੱਖ, ਮੇਰੀ ਮੇਰੇ ਕੋਲ ਰਹਿਣ ਦੇ।
ਫੇਰ ਤੁਸੀਂ ਤੇ ਪਹਿਲਾਂ ਪੁੱਛਣ ਹੀ ਚੱਲ ਜਾਣਾ ਸੀਗਾ ਵੀ ਮੈਂ ਮੈਨੇਜਰ ਨੂੰ ਪੁੱਛਾਂ, ਫੇਰ ਇਹਨੂੰ ਦੱਸਣਾ ਖੜਨਾ।
ਨਹੀਂ,
ਤੇ ਜੇ ਮੈਂ ਕਹਿੰਦੀ ਵੀ ਇਹਨੂੰ ਨਾਲ ਹੀ ਲੈ ਜਿਓ, ਜੇ ਮੈਨੇਜਰ ਕਹੂਗਾ ਤਾਂ ਉੱਥੇ ਪਵਾ ਦਿਓ ਗਵਾਹੀ, ਨਾ ਕਹੂਗਾ ਤੇ ਹੋਰ ਕਿਸੇ ਨੂੰ ਲੈ ਲਿਓ।
ਚੰਗਾ ਏਦਾਂ ਕਰ ਲੂੰ, ਏਦਾਂ ਹੀ ਕਰ ਲੂੰ, ਜਿੱਦਾਂ ਤੂੰ ਆਂਦੀ ਮੈਂ ਉਦਾਂ ਕਰ ਲੂੰ।
ਆਇਆ ਫੋਨ ਨਿਆਣੇ ਦਾ ਕਿਸੇ ਦਾ?
ਉਹ ਨਿਆਣਿਆਂ ਦਾ ਆਇਆ ਇੱਕ ਵਾਰ, ਠੀਕ ਠਾਕ ਰਾਜੀ ਬਾਜੀ ਆ, ਕੀ ਕਰਨ ਡਈ ਮੰਮੀ?
ਹੂੰ।
ਮੈਂ ਠੀਕ ਠਾਕ ਵਾ।
ਹੂੰ।
ਤੇ ਮੈਂ ਤੇ ਸ਼ਹਿਰ ਆਇਆ, ਤੇ ਆਂਦਾ ਬਣੀ ਕੋਈ ਗੱਲ ਪੈਸਿਆਂ ਦੀ? ਉਹ ਮੈਂ ਉਹ ਲਿਮਟ ਦਾ ਕਰਕੇ ਹੀ ਮੈਂ ਕਿਹਾ ਮੈਂ ਡਏ ਆ।
ਹੂੰ।
ਤੇ ਆਂਦਾ ਚੱਲ ਠੀਕ, ਆਂਦਾ ਕੋਈ ਨਹੀਂ, ਚੱਲ ਜੇ ਲਿਮਟ ਵਾ ਤੁਹਾਡੇ ਮਨ ਤੇ, ਆਂਦਾ ਕੋਈ ਨਹੀਂ, ਮੈਂ ਜਦੋਂ ਆਂਦਾ ਸਾਡੀ ਕਮਾਈ ਤੁਰ ਪਈ ਨਾ ਫਿਰ ਅਸੀਂ ਛੇਤੀ ਲਾਹ ਦੇਣੀ ਆ।
ਤੇ ਮੈਂ ਵੀ ਪਹਿਲਾਂ ਲੱਗੀ ਸੀ ਅੱਜ ਫੋਨ ਲਾਉਣ।
ਤੇ ਮੈਂ ਕਿਹਾ ਪੁੱਤ ਤੇਰੇ ਸਿਰ ਤੇ ਹੀ ਆ ਮੈਂ ਲੱਗਾ ਲੈਣ, ਵੀ ਮੇਰੇ ਕੋ ਇਹ ਆ ਵੀ ਵਾਹੀ ਜੋਤੀ ਚ ਕਿੰਨੇ ਕੁ ਪੈਸੇ ਮੈਂ ਕਿਹਾ ਬਣ ਜਾਣੇ, ਇੰਨਾ ਪੈਸਾ ਵਾ ਤੇ ਇਕੱਠਾ ਹੀ ਮੈਂ ਕਿਹਾ ਕਢਾਉਣਾ ਤੇ ਉਹਨੂੰ ਵਿਆਜ ਵੀ ਬੜਾ ਪੈਣਾ।
ਉਹ ਤੇ ਹੈ ਹੀ ਆ। ਆਹੋ। ਹੂੰ। ਆਹੋ। ਉਹ ਪਹਿਲਾਂ ਪਰਸੈਂਟ ਮਿਲਣੇ, ਪਰਸੈਂਟ ਇੰਨੇ ਪਰਸੈਂਟ, ਜਦੋਂ ਬੋਬਾ ਇਕੱਠਾ ਹੋ ਗਿਆ ਉਦੋਂ ਵਿਆਜ ਵੀ ਜ਼ਿਆਦਾ ਹੀ ਵਧਣਾ ਵਾ।
ਆਂਦਾ ਕੋਈ ਨਹੀਂ, ਜ਼ਿਆਦਾ ਵਧਣਾ। ਤੇ ਚੱਲ ਅੱਛਾ ਕੋਈ ਨਹੀਂ। ਹੁਣ ਮੈਂ ਕਿਹਾ
ਓਦਾਂ ਤੇ ਨਾ ਚੰਗੀ ਗੱਲ ਤੁਰੀ ਆ ਸਕੀਮ ਜਿਹੜੀ ਲਿਮਟ ਦੀ ਆ। ਹੁਣ ਬਾਹਰੋਂ ਪੈਸਾ ਕੋਈ ਵਿਆਜੀ ਫੜੇ, 5 ਤੋਂ ਲੈ ਕੇ 10 ਰੁਪਈਆਂ ਤੱਕ 100 ਰੁਪਈਏ ਨੂੰ ਜਾਂਦੇ ਆ, ਤੇ ਲੱਖਾਂ ਨੂੰ ਕਿੱਥੇ ਚਲ ਜਾਂਦੀ ਗੱਲ।
ਦਵਿੰਦਰ, ਵਿਆਜੀ ਪੈਸਾ ਤੇ ਬੰਦਾ ਲਵੇ ਨਾ, ਵਿਆਜ ਦੀ ਉਹ ਗੱਲ ਵੀ ਵਿਆਜ ਤੇ ਵਿਆਜ ਚੜਦਾ ਜਾਂਦਾ ਵਾ ਤੇ ਇਹ ਮੁੜ ਕੇ ਲੱਥਦਾ ਨਹੀਂ ਹੈਗਾ।
ਆਹ। ਆਹੋ। ਆਹੋ। ਅੱਜ ਮੇਰਾ ਇਰਾਦਾ ਪਹਿਲਾਂ ਕਵਲ ਨੂੰ ਫੋਨ ਕਰਾਂ ਜਾਂ ਮੈਂ ਕਿਹਾ ਪਿੰਡ ਵਾਲਿਆਂ ਨੂੰ ਕਰਾਂ ਫੋਨ, ਵੀ ਉਹਨਾਂ ਨੂੰ ਵੀ ਹੇ ਬੇ ਲਵਾਂ ਵੀ ਕੀ ਕਿੱਥੋਂ ਕੁ ਤੱਕ ਸਾਨੂੰ ਦੇਣਗੇ ਪੈਸੇ।
ਤੇ ਉਹਨੂੰ ਫੌਜੀ ਨੂੰ ਕਰ ਲੈਣਾ ਫੋਨ ਰਾਣੇ।
ਤੇ ਮੈਂ ਕਿਹਾ ਚੱਲ ਤੁਸੀਂ ਪਹਿਲਾਂ ਆਣ ਕੇ ਦੱਸੋਗੇ ਨਾ ਵੀ ਕਿੰਨੇ ਦੀ ਬਣਦੀ ਦਿਖਦੀ ਆ, ਕਿੰਨੇ ਕੁ ਸਾਨੂੰ ਲੋੜ ਵਾ, ਉਸ ਹਿਸਾਬ ਨਾਲ ਭੈਣ ਭਰਾਵਾਂ ਨਾਲ ਗੱਲ।
15 ਲੱਖ ਦੀ ਆ, 15 ਲੱਖ ਦੀ।
ਤੇ ਚਾਹੀਦੇ ਕਿੰਨੇ ਉਹਨੂੰ?
ਕਿਹਨੂੰ? 30 ਲੱਖ।
ਅੱਛਾ, ਇਹ ਅੱਧੀ ਬਣਨੀ ਫਿਰ।
ਆਹੋ, ਅੱਧੀ ਬਣਨੀ ਹੈਗੀ।
ਹਾਂ ਤੇ ਤੁਸੀਂ ਵੀ ਕਰੋ ਨਾ ਆਪਣੀ ਭੈਣ ਨਾਲ ਗੱਲ ਫਿਰ, ਆਪਣੇ ਤੁਸੀਂ ਵੀ ਨਾਨਕਿਆਂ ਨਾਲ ਗੱਲ ਕਰੋ।
ਉਹ ਮੈਂ ਚੱਲ ਆਹ ਨਿਬੜ ਜੇ ਪਹਿਲੋਂ ਇਧਰੋਂ, ਤੇ ਇਹਦੀ ਟੈਨਸ਼ਨ ਆ ਮੈਨੂੰ ਵੀ ਛੇਤੀ ਬਣ ਜੇ ਹੁਣ ਕਿਸ ਤਰ੍ਹਾਂ ਤਾਂ ਵਾ।
ਹੁਣ ਇਧਰੋਂ ਤੇ ਆਸ ਹੋ ਗਈ ਨਾ 15 ਦੀ ਹੋ ਜਾਣੀ ਆ, ਉਦੋਂ ਨੂੰ ਤੇ 15 ਹੋ ਮਿਲ ਜੂਗਾ ਤੇ ਬਾਕੀ ਤੇ ਕਰੀਏ।
ਇੰਨੇ ਕੁ ਮੈਂ ਕਿਹਾ ਮਿਲ ਜਾਣ ਤੇ ਇਹ ਤੇ ਪਹੁੰਚਾਈਏ ਉਹਨੂੰ, ਬਾਕੀ ਫੇਰ ਕਰ ਲੈਂਦੇ ਆ।
ਕੋਈ ਨਹੀਂ, ਮੈਂ ਫਿਰ ਸਵੇਰੇ ਫੋਨ ਕਰੂੰਗੀ।
ਆ ਪੁੱਛ ਲਈਂ ਕੀ ਕਹਿੰਦੇ ਆ।
ਆਹੋ, ਤੇ ਤੁਸੀਂ ਇੱਧਰ ਦਾ ਕੰਮ ਕਰ ਆਇਓ।
ਆਹੋ।
ਚਲੋ ਠੀਕ ਆ। ਇੱਕ ਪਾਸੇ ਤੇ ਗੱਲ ਲੱਗੀ ਵੀ ਚਲੋ ਇੰਨੇ ਕੁ ਤੱਕ ਹੋ ਜਾਣੇ ਸਾਨੂੰ ਪਤਾ ਤੇ ਲੱਗ ਗਿਆ ਨਾ।
ਉਹ ਬਣਦੀ ਦੇਰ ਵਾ, ਫਿਰ ਤੇ ਉਹਨਾਂ ਦੇ ਦੇਣੇ ਉਸੇ ਵੇਲੇ ਹੀ।
ਹੁਣ ਬਸ ਹੁਣ ਤੁਹਾਡੀ ਗੱਲ ਜੋਧੇ ਤੱਕ ਹੀ ਓ, ਜੇ ਤੇ ਜੋਧਾ ਚੱਲ ਜੂਗਾ ਠੀਕ ਵਾ, ਤੇ ਨਹੀਂ ਤੇ ਫਿਰ ਮੈਂ ਇਹਨਾਂ ਨਾਲ ਕੋਈ ਕੂਣ ਸਹਿਣ ਨਹੀਂ ਰੱਖਣਾ।
ਦਵਿੰਦਰ, ਗੁਆਂਢੀਆਂ ਨਾਲ ਵਿਗਾੜੀ ਦੀ ਨਹੀਂ ਹੁੰਦੀ, ਮੈਂ ਤੈਨੂੰ ਕਿੰਨੀ ਵਾਰ ਆਖਿਆ ਵੀ
ਤੇ ਗੁਆਂਢੀਆਂ ਨੂੰ ਤੁਸੀਂ ਪਹਿਲ ਦੇਣ ਡਏ ਆ, ਤਾਂ ਹੀ ਤੇ ਮੈਂ ਆਖਿਆ, ਮੈਂ ਕਿਹਾ ਜੇ ਚੱਲ ਜੂਗਾ ਨਾਲ ਤੁਹਾਡੇ ਤੇ ਚੰਗੀ ਗੱਲ ਵਾ।
ਚੰਗਾ ਚੱਲ ਜੂਗਾ ਬਾਬਾ, ਚੱਲ ਜੂਗਾ। ਐਵੇਂ ਰੌਲਾ ਪਾਈ ਜਾਂਦੀ ਤੂੰ। ਜਨਾਨੀਆਂ ਨੂੰ ਗੱਲ ਕਰਨ ਦੀ ਅਕਲ ਉਕਲ ਹੈ ਨਹੀਂ ਗੀ। ਚੱਲ ਜੂਗਾ ਕਿ ਨਹੀਂ ਚੱਲ ਜੂਗਾ। ਮੈਨੂੰ ਇੰਨਾ ਮਾਣ ਵਾ ਗੁਆਂਢੀ ਤੇ, ਕੀ ਗੱਲ ਜਾਊ ਨਾ ਮੇਰੇ ਨਾਲ? ਜਾਊਗਾ ਪੱਕਾ, ਉਹ ਕਿ ਉਸੇ ਤੁਰੂਗਾ। ਉਹਨੂੰ ਨਹੀਂ ਪਤਾ ਵੀ ਆਂਢ ਗੁਆਂਢ ਦੀ ਤੇ ਸਦਾ ਹੀ ਲੋੜ ਹੁੰਦੀ ਹੈ।